ਆਮ ਆਦਮੀ ਪਾਰਟੀ ਦੇ ਲੀਡਰ ਟਰੋਲ ਹੋ ਰਹੇ ਨੇ, ਤੁਸੀਂ ਵੀ ਸ਼ਾਇਦ ਤੁਹਾਡੀ ਵੀਡੀਓ ਵੀ ਟਰੋਲ ਬੜੀ ਕੀਤੀ ਜਾ ਰਹੀ ਆ, ਉਹ ਟੋਏ ਵਾਲੀ। ਇਸ ਤੋਂ ਇਲਾਵਾ ਡਾਕਟਰ ਅਮਨਦੀਪ ਆ ਮੋਗੇ ਵਾਲੇ, ਕਹਿੰਦੇ ਨੇ ਕਿ ਇਹ ਮੈਡਮਾਂ ਪੈਣ ਪੱਚਰ ਕੇ ਆ ਜਾਂਦੀਆਂ ਔਰ ਇਹ ਸ਼ਾਇਦ ਗਰਾਊਂਡ ਤੇ ਕੋਈ ਕੰਮ ਨਹੀਂ ਕਰਦੀਆਂ। ਇਦਾਂ ਦਾ ਕੁਝ ਹੈ?
ਇਹ ਤੇ ਵੇਖੋ ਜੀ, ਤੁਸੀਂ ਮੇਰੇ ਗਰਾਊਂਡ ਦੇ ਉੱਤੇ ਮੈਨੂੰ ਵਿਖਾਵਾ ਕਰਨ ਦੀ ਲੋੜ ਨਹੀਂ ਹੈਗੀ। ਮੈਂ ਕਿਸੇ ਨੂੰ ਵਿਖਾਵਾ ਕਰਨ ਵਾਸਤੇ ਕੰਮ ਨਹੀਂ ਕਰਦੀ। ਮੈਨੂੰ ਆਪਣੀ ਸੰਤੁਸ਼ਟੀ ਵਾਸਤੇ ਕਰਨਾ ਹੈ। ਮੈਨੂੰ ਲੋਕ ਵਿਖਾਈ ਨਹੀਂ ਕਰਨਾ। ਲੋਕ ਕੀ ਕਹਿੰਦੇ ਆ, ਨਹੀਂ ਕੀ ਕਹਿੰਦੇ ਆ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਨਾ? ਜਿਹੜੇ ਵੀ ਲੋਕੀ ਕਹਿੰਦੇ ਆ, ਉਹ ਪਤਾ ਨਹੀਂ ਕਿਹੜਾ Chintu ਹੈ, ਕਿੱਥੇ ਬੈਠਾ ਹੈ, ਕੀ ਬੋਲ ਰਿਹਾ ਹੈ, ਕੀ ਪਤਾ ਉਹ ਚੰਡੀਗੜ੍ਹ ਬੈਠਾ ਹੈ, ਕੀ ਬੋਲ ਰਿਹਾ, ਕੀ ਪਤਾ ਉਹ ਆਪਣੀ ਲਾਈਫ ਦੇ ਵਿੱਚ ਇੰਨਾ ਫਰਸਟ੍ਰੇਟਿਡ ਹੈ ਕਿ ਉਹਨੂੰ ਨੌਕਰੀ ਨਹੀਂ ਮਿਲੀ ਜਾਂ ਉਹਦੀ ਘਰ ਦੀ ਨੇ ਉਹਨਾਂ ਨਾਲ ਲੜਾਈ ਕੀਤੀ ਹੈ ਤੇ ਉਹ ਚੁੱਕ ਕੇ ਐ ਮੈਸੇਜ ਕਰ ਰਿਹਾ ਹੈ, ਠੀਕ ਹੈ? ਇਹੋ ਜਿਹੇ Chintu ਨੂੰ ਤੇ ਮੇਰੇ ਸਾਹਮਣੇ ਆਵੇ ਤੇ ਮੈਂ ਕੋਈ ਉਹਨੂੰ ਜੌਬ ਤੇ ਵੀ ਨਾ ਰੱਖੇ। ਸੋ ਉਹਨਾਂ ਦੀ ਜਿਹੜੀ Chintu ਦੀ ਫਰਸਟ੍ਰੇਸ਼ਨ ਹੈ ਨਾ, ਉਹ ਮੈਨੂੰ ਬੋਦਰ ਨਹੀਂ ਕਰਦੀ ਤੇ ਨਾ ਹੀ ਮੈਨੂੰ ਉਹ Chintu ਦੀ ਫਰਸਟ੍ਰੇਸ਼ਨ ਕਦੀ ਬੋਦਰ ਕਰੂਗੀ। ਮੈਂ ਉਸ ਅਕਾਲ ਪੁਰਖ ਨੂੰ ਜਾਨ ਦੇਣੀ ਹੈ। ਮੈਨੂੰ ਪਤਾ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੀ ਹਾਂ। ਮੈਂ ਕੰਮ ਕਰਨਾ ਹੈ ਆਪਣੀ ਸੈਲਫ ਸੈਟੀਸਫੈਕਸ਼ਨ ਵਾਸਤੇ, ਲੋਕਾਂ ਨੂੰ ਵਿਖਾਵਾ ਕਰਨ ਵਾਸਤੇ ਨਹੀਂ। ਲੋਕੀ ਜੋ ਕਹਿੰਦੇ ਆ ਕਹਿੰਦੇ ਰਹਿਣ, ਮੈਨੂੰ ਫਰਕ ਨਹੀਂ ਪੈਂਦਾ।
Sonia Maan ਸਿਖਾਏਗੀ ਜਿਹੜੇ ਇੱਥੇ ਪਿੰਡਾਂ ਦੇ ਜਾਏ ਆ, ਉਹ ਇਹ ਵੀ ਕਹਿੰਦੇ ਵੀ ਤੁਹਾਡੇ ਨੇਲ ਜਿਹੜੇ ਆ, ਤੁਸੀਂ ਨੇਲ ਦੀ ਤਾਂ ਹਨਾ, ਹਾਂ ਉਹੀ ਕਹਿ ਰਿਹਾ, ਉਹਦਾ ਵੀ ਜਵਾਬ ਦੇ ਦਿਓ ਵੀ ਤੁਸੀਂ ਤਾਂ ਜੇ ਮਿੱਟੀ ਦਾ ਹੱਥ ਵੀ ਪਾ ਲਓ ਤਾਂ ਸ਼ਾਇਦ ਤੁਹਾਡੇ ਚੰਗਾ ਵੀ ਨਾ ਲੱਗੇ।
ਲਿਸਨ, ਇਹ ਕੋਈ ਫਰਕ ਨਹੀਂ ਪੈਂਦਾ ਕਿਸੇ ਨੇ ਕਿਹੜੇ ਕਿਹੇ ਜਿਹੇ ਕੱਪੜੇ ਪਾਏ ਹੈ, ਕਿਸੇ ਨੇ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਡਰੈਸ ਅਪ ਕੀਤਾ ਆ, ਕਿਸੇ ਦੇ ਨੇਲਸ ਕਿਹੇ ਜਿਹੇ ਹੈ, that is your personal life, ਠੀਕ ਹੈ? It's none of anybody's, ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਤੁਸੀਂ ਕੰਮ ਕਰ ਰਹੇ ਹੋ ਵਧੀਆ, ਤੁਹਾਡੀ ਸੋਚ ਕੀ ਹੈ ਰਿਪਰੈਜ਼ੈਂਟ ਕਰ ਰਹੀ ਹੈ, ਠੀਕ ਹੈ, ਉਹ ਮੈਟਰ ਕਰਦਾ ਹੈ ਐਂਡ ਆਫ the day.
Jagbani ਤੁਸੀਂ ਦੇਖ ਰਹੇ ਹੋ ਔਰ ਪਿਛਲੇ ਕਈ ਦਿਨਾਂ ਤੋਂ ਅਸੀਂ ਤੁਹਾਨੂੰ ਹੜ੍ਹ ਦੇ ਨਾਲ ਜਾਂ ਇਸ ਜਿਹੜੀ ਮੁਸੀਬਤ ਦੇ ਨਾਲ ਕੁਝ ਵੀ ਜੇ ਹੁੰਦਾ ਹੈ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਪਰ ਅੱਜ ਅਸੀਂ ਸੋਚਿਆ ਵੀ ਹਟ ਕੇ ਇੰਟਰਵਿਊਜ਼ ਜਿਹੜੀਆਂ ਨੇ ਉਹ ਵੀ ਕੀਤੀਆਂ ਜਾਣ, ਕਿਉਂਕਿ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਉਹਨਾਂ ਤੋਂ ਜਵਾਬਦੇਹੀ ਵੀ ਹੋਣੀ ਚਾਹੀਦੀ ਹੈ। ਉਹ ਕਿੱਥੇ ਖੜੇ ਨੇ, ਕੀ ਕਰ ਰਹੇ ਨੇ, ਉਹ ਸਭ ਕੁਝ ਕਹੇਂਗੇ। ਰਾਜਾ ਸੰਸੀ ਤੋਂ ਆਮ ਆਦਮੀ ਪਾਰਟੀ ਦੀ ਇੰਚਾਰਜ Sonia Maan, ਐਕਟਰ ਔਰ ਉਸ ਤੋਂ ਬਾਅਦ ਇਹ ਪੋਲੀਟੀਕਲ ਕਰੀਅਰ ਹੈ ਇਹਨਾਂ ਦਾ। ਅੱਛਾ, ਕੀ ਹੁਣ ਤੱਕ ਜਿਹੜੀ ਆਬਜ਼ਰਵੇਸ਼ਨ ਆ ਉਹ ਕੀ ਕਹਿੰਦੀ ਹੈ?
ਸਤਿ ਸ਼੍ਰੀ ਅਕਾਲ ਜੀ। ਹੁਣ ਤੱਕ ਦੀ ਜਿਹੜੀ ਆਬਜ਼ਰਵੇਸ਼ਨ ਹੈ, ਹੜ੍ਹਾਂ ਦੇ ਨਾਲ ਕਾਫੀ ਨੁਕਸਾਨ ਹੋਇਆ ਲੋਕਾਂ ਦਾ ਔਰ ਫਸਲ ਵੀ ਤਬਾਹ ਹੋ ਗਈ ਹੈ ਔਰ ਡੰਗਰਾਂ ਦਾ ਚਾਰਾ ਔਰ ਕਾਫੀ ਜਿਹੜੀਆਂ ਗਾਵਾਂ ਤੁਹਾਨੂੰ ਪਤਾ ਸੈਂਸਿਟਿਵ ਹੁੰਦੀਆਂ ਨੇ ਔਰ ਹੜ੍ਹ ਦੀ ਮਾਰ ਜਾਂ ਪਾਣੀ ਜ਼ਿਆਦਾ ਨਹੀਂ ਸਹਿਣ ਕਰ ਪਾਈਆਂ, ਉਹਨਾਂ ਦੀ ਮੌਤ ਵੀ ਹੋ ਗਈ ਉਹਦੇ ਕਰਕੇ। ਔਰ ਇਸ ਕਰਕੇ ਬਹੁਤ ਸਾਰੇ ਪਿੰਡਾਂ, ਮੇਰੇ ਜਿਵੇਂ ਰਾਜਸਥਾਨ ਦੀ ਜੇ ਮੈਂ ਗੱਲ ਕਰਾਂ ਤੇ ਰਾਜਸਥਾਨ ਦੇ ਵਿੱਚ ਵੀ 11 ਪਿੰਡ ਲਗਭਗ ਜਿਹੜੇ ਹੈ ਇਹਦੀ ਲਪੇਟ ਦੇ ਵਿੱਚ ਆਏ ਹੈ, ਬਟ ਜਿਹੜੀ ਫਸਲਾਂ ਖਰਾਬ ਹੋਈਆਂ ਲਗਭਗ 30 ਪਿੰਡਾਂ ਦੀਆਂ ਆਲ ਓਵਰ ਹੋਈਆਂ ਨੇ।
ਅਜਨਾਲਾ ਦੇ ਵਿੱਚ ਵੀ ਮੈਂ ਗਈ ਸੀਗੀ, ਅਜਨਾਲਾ ਦੇ ਵਿੱਚ ਵੀ ਕਾਫੀ ਸਾਰਾ ਨੁਕਸਾਨ ਹੋਇਆ ਜੀ।
ਅੱਛਾ, ਇਹ ਦੱਸਿਓ, ਕਿਉਂਕਿ ਪਿੱਛੇ ਜੇ ਜਦੋਂ ਅਸੀਂ ਹੋਰ ਜਗ੍ਹਾ ਤੇ ਘੁੰਮਦੇ ਹਾਂ, ਉਹ ਕਹਿੰਦੇ ਖਰਾਬਾ ਨਹੀਂ ਮਿਲ ਰਿਹਾ ਸਾਨੂੰ, ਯਾਨੀ ਕਿ ਕੰਪਨਸੇਸ਼ਨ ਨਹੀਂ ਮਿਲ ਰਿਹਾ, 23 ਦਾ ਕੰਪਨਸੇਸ਼ਨ ਨਹੀਂ ਕਹਿੰਦੇ ਪ੍ਰੋਪਰ ਮਿਲਿਆ। ਇਹ ਵੀ ਕੁਝ ਹੈ ਇਦਾਂ ਦਾ?
ਵੇਖੋ ਜੀ, ਕੰਪਨਸੇਸ਼ਨ ਜਿਹੜਾ ਹੈ ਉਹ ਹੁਣ ਇਸ ਦੇ ਨਾਲ ਨਾਲ ਹੀ ਮਿਲ ਰਿਹਾ ਹੈ। ਮੇਰੇ ਇੱਥੇ ਇਲਾਕੇ ਦੇ ਵਿੱਚ ਭਿੰਡੀਆਂ ਸੈਦਾਂ ਇੱਕ ਪਿੰਡ ਹੈ, ਉੱਥੇ ਇੱਕ ਬੱਚੇ ਦੀ ਸੱਪ ਲੜ ਕੇ ਮੌਤ ਹੋ ਗਈ ਸੀਗੀ। ਕੱਲ੍ਹ ਹੀ ਮੈਂ ਉਸ ਪਿੰਡ ਦੇ ਵਿੱਚ 4 ਲੱਖ ਰੁਪਏ ਦਾ ਚੈੱਕ ਤੇ ਗਵਰਨਮੈਂਟ ਨੌਕਰੀ ਦਾ ਦੇ ਕੇ ਆਈ ਹਾਂ ਪਿੰਡ ਦੇ ਵਿੱਚ।
ਇਹ 4 ਲੱਖ ਜਿਹੜਾ ਆ, ਤੁਹਾਡੇ ਕੋਲੇ ਫੰਡਸ ਜਿਹੜੇ ਗਵਰਨਮੈਂਟ ਫੰਡਸ ਤੋਂ ਦਿੰਦੇ ਹੋ ਤੁਸੀਂ ਜਾਂ ਤੁਹਾਡੇ ਕੋਲੇ ਆਪਦੇ ਨਿੱਜੀ ਫੰਡਾਂ ਤੋਂ?
ਨਹੀਂ ਜੀ, ਇਹ ਗਵਰਨਮੈਂਟ ਫੰਡਸ ਦੇ ਵਿੱਚੋਂ ਗਵਰਨਮੈਂਟ ਨੇ 4 ਲੱਖ ਰੁਪਈਆ, ਉਹ ਬੱਚੇ ਦੀ ਮੌਤ ਹੋ ਗਈ ਸੀਗੀ ਸੱਪ ਲੜਿਆ, ਉਹਨੂੰ 4 ਲੱਖ ਰੁਪਈਆ ਗਵਰਨਮੈਂਟ, ਸਰਦਾਰ ਭਗਵੰਤ ਸਿੰਘ ਮਾਨ ਦੀ ਗਵਰਨਮੈਂਟ ਵੱਲੋਂ ਉਹਨਾਂ ਨੂੰ 4 ਲੱਖ ਰੁਪਈਆ ਦਿੱਤਾ ਗਿਆ ਔਰ ਨਾਲ ਹੀ ਉਹਨਾਂ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਗਈ।
ਅੱਛਾ, ਪਰ ਲੋਕ ਇਹ ਕਹਿ ਰਹੇ ਆ ਕਿ ਪਿਛਲੇ ਵਾਰੀ ਤਾਂ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਮੁਰਗੀ ਜਿਹੜਾ ਮਰੀ ਦਾ ਉਹਦਾ ਵੀ ਤੁਹਾਨੂੰ ਮੁਆਵਜ਼ਾ ਦੇਵਾਂਗੇ, ਪਰ ਉਹਨਾਂ ਨੇ 5 ਕਿੱਲਿਆਂ ਤੱਕ ਹੀ ਮਹਿਦੂਦ ਰਹਿਣ ਦਿੱਤਾ, ਉਹ ਵੀ 6000। ਕਹਿੰਦੇ ਲਵਾਈ ਸਾਡੀ 7000 ਜਾਂ 5000 ਲੱਗਦੀ ਹੈ, ਮੈਂ ਦੁਆਬੇ ਤੋਂ ਆ, 6000 ਉੱਥੇ ਲਵਾਈ ਆ, ਤੇ ਜੇ 5000 ਮਿਲਿਆ ਤੇ ਫਿਰ ਇਸ ਵਾਰ ਕੀ ਪਾਲਿਸੀ ਹੈ, ਗਰਾਊਂਡ ਪਾਲਿਸੀ?
ਵੇਖੋ, ਮੇਰੀ ਗੱਲ ਸੁਣੋ, ਆਪਾਂ ਨੂੰ ਨਾ ਇਹ ਗੱਲ ਵੇਖਣੀ ਚਾਹੀਦੀ ਹੈ ਕਿ ਐਟਲੀਸਟ ਇਹ ਗਵਰਨਮੈਂਟ ਦੇ ਰਹੀ ਹੈ ਤੁਹਾਨੂੰ, ਠੀਕ ਹੈ। ਤੁਸੀਂ ਵੀ ਜਾਣਦੇ ਹੋ ਬਹੁਤ ਹੱਦ ਤੱਕ ਕਿ ਪੰਜਾਬ ਦੇ ਉੱਤੇ ਕਿੰਨਾ ਕਰਜ਼ਾ ਹੈ ਇਸ ਟਾਈਮ ਦੇ ਉੱਤੇ। ਪੰਜਾਬ ਦਾ RDX ਦਾ ਪੈਸਾ ਵੀ ਜਿਹੜਾ ਹੈ ਉਹ ਸੈਂਟਰਲ ਗਵਰਨਮੈਂਟ ਨਹੀਂ ਦੇ ਰਹੀ। ਸਾਡੀਆਂ ਰੋਡਸ ਬਣਨ ਵਾਲੀਆਂ ਸੀਗੀਆਂ, ਹੁਣ ਫਿਰ ਹੜ੍ਹ ਦੇ ਨਾਲ ਸਾਡੀਆਂ ਫਿਰ ਰੋਡਸ ਕਈ ਰੁੜ ਗਈਆਂ ਔਰ ਫਿਰ ਅਸੀਂ ਕਿਵੇਂ ਬਣਾਵਾਂਗੇ? ਪੰਜਾਬ ਇੱਕ ਆਰਥਿਕ ਸਥਿਤੀ ਦੇ ਵਿੱਚੋਂ ਲੰਘਦਾ ਪਿਆ ਹੈ, ਜਿੱਥੇ ਸਾਨੂੰ ਸੈਂਟਰਲ ਗਵਰਨਮੈਂਟ ਨੂੰ ਸਾਡਾ ਜਿਹੜਾ ਪੈਸਾ ਉਹਨੇ ਰੋਕਿਆ ਹੋਇਆ ਹੈ, ਉਹਨਾਂ ਨੂੰ ਦੇਣ ਦੀ ਲੋੜ ਸੀਗੀ। ਅੱਜ ਸਾਨੂੰ CM relief fund ਕਿਉਂ ਸਟਾਰਟ ਕਰਨਾ ਪਿਆ? ਉਹਦੇ ਵਿੱਚ ਸਾਨੂੰ ਪੈਸਾ ਚਾਹੀਦਾ ਸੀਗਾ। ਸਾਡੀ ਗਵਰਨਮੈਂਟ ਤੇ ਜਿੰਨਾ ਹੋ ਸਕਦਾ ਉਹ ਉਨਾ ਕਰ ਰਹੀ ਹੈ, ਠੀਕ ਹੈ। ਮੈਂ ਨਹੀਂ ਕਦੀ ਵੇਖਿਆ ਹੋਣਾ, ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਪਹਿਲੀ ਵਾਰੀ ਮਤਲਬ ਕੱਲ੍ਹ ਬੱਚੇ ਦੀ ਜਦੋਂ ਮੌਤ ਹੋਈ, ਉਸੇ ਟਾਈਮ ਅਸੀਂ ਘਰ ਗਏ, ਉਸੇ ਟਾਈਮ SDM ਸਾਹਿਬ ਨੇ ਚੈੱਕ ਦਿੱਤਾ, ਉਸੇ ਟਾਈਮ ਸਰਕਾਰੀ ਨੌਕਰੀ ਦੀ ਗੱਲ ਕੀਤੀ ਹੈ। ਪਿੱਛੇ ਗੜੇਮਾਰੀ ਹੋਈ ਸੀਗੀ ਸਾਡੇ ਇਲਾਕੇ ਦੇ ਵਿੱਚ, ਉਹਦੇ ਉਸੇ ਟਾਈਮ ਹੁਣ ਪੈਸੇ ਵੀ ਆ ਗਏ ਹੈ, ਠੀਕ ਹੈ।
ਅਕਾਊਂਟਸ ਲੋਕਾਂ ਦੇ ਪੈਸੇ ਆ ਗਏ ਗੜੇਮਾਰੀ ਦੇ?
ਹਾਂਜੀ, ਅਕਾਊਂਟਸ ਦੇ ਵਿੱਚ ਪੈਣੇ ਸ਼ੁਰੂ ਹੋ ਗਏ ਸੀਗੇ ਪੈਸੇ। ਪਿੱਛੇ ਜਦੋਂ ਹੜ੍ਹ ਮਾੜੀ ਤੋਂ ਪਹਿਲਾਂ ਮੇਰੀ ਗੱਲ ਹੋਈ ਸੀਗੀ SDM ਸਾਹਿਬ ਨਾਲ, ਪੈਸੇ ਉੱਤੋਂ ਪਾਸ ਹੋ ਕੇ ਆ ਗਏ ਸੀਗੇ, ਬਸ ਅਕਾਊਂਟਸ ਦੇ ਵਿੱਚ ਪੈਣੇ ਸੀਗੇ। ਜਿਨ੍ਹਾਂ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ ਸੀਗਾ, ਉਹਦੇ ਵਿੱਚੋਂ ਮੇਰਾ ਵੀ, ਸਾਡੇ ਵੀ ਨਾਖਾਂ ਦਾ ਬਾਗ ਹੈ, ਉਹਨਾਂ ਦੇ ਫੁੱਲ ਫਲ ਝੜ ਗਏ ਸੀਗੇ ਸਾਰੇ ਗੜੇਮਾਰੀ ਦੇ ਨਾਲ। ਪੈਸੇ ਹਜੇ ਪੈਣੇ ਹੈ, ਬਟ ਪੈਸੇ ਆ ਚੁੱਕੇ ਸੀਗੇ ਸਾਰੀਆਂ ਚੀਜ਼ਾਂ ਦੇ, ਔਰ ਇਨਫੈਕਟ ਪੈ ਵੀ ਜਾਣੇ ਆ, ਹੜ੍ਹ ਮਾੜੀ ਨਾ ਆਉਂਦੀ ਤੇ ਉਹ ਪ੍ਰੋਸੈਸ ਚੱਲ ਰਿਹਾ ਸੀਗਾ।
ਚਲੋ, ਇਹ ਵੀ ਕਲੀਅਰ ਹੋ ਗਿਆ। ਤੋ ਇਹ ਆਮ ਆਦਮੀ ਪਾਰਟੀ ਦੇ ਲੀਡਰ ਟਰੋਲ ਹੋ ਰਹੇ ਨੇ, ਤੁਸੀਂ ਵੀ ਸ਼ਾਇਦ ਤੁਹਾਡੀ ਵੀਡੀਓ ਵੀ ਟਰੋਲ ਬੜੀ ਕੀਤੀ ਜਾ ਰਹੀ ਆ ਉਹ ਟੋਏ ਵਾਲੀ। ਇਸ ਤੋਂ ਇਲਾਵਾ ਡਾਕਟਰ ਅਮਨਦੀਪ ਆ ਮੋਗੇ ਵਾਲੇ, ਕਹਿੰਦੇ ਨੇ ਕਿ ਇਹ ਮੈਡਮਾਂ ਪੈਣ ਪੱਚਰ ਕੇ ਆ ਜਾਂਦੀਆਂ ਔਰ ਇਹ ਸ਼ਾਇਦ ਗਰਾਊਂਡ ਤੇ ਕੋਈ ਕੰਮ ਨਹੀਂ ਕਰਦੀਆਂ, ਇਦਾਂ ਦਾ ਕੁਝ ਹੈ?
ਇਹ ਤੇ ਵੇਖੋ ਜੀ, ਤੁਸੀਂ ਮੇਰੇ ਗਰਾਊਂਡ ਦੇ ਉੱਤੇ ਮੈਨੂੰ ਵਿਖਾਵਾ ਕਰਨ ਦੀ ਲੋੜ ਨਹੀਂ ਹੈਗੀ। ਮੈਂ ਕਿਸੇ ਨੂੰ ਵਿਖਾਵਾ ਕਰਨ ਵਾਸਤੇ ਕੰਮ ਨਹੀਂ ਕਰਦੀ, ਠੀਕ ਹੈ। ਮੇਰਾ ਮਨ ਕਰਦਾ ਤੇ ਮੈਂ ਕੰਮ ਕਰਦੀ ਹਾਂ। ਮੇਰਾ ਮਨ ਕਰਦਾ, ਮੇਰਾ ਹਲਕਾ ਹੈ ਰਾਜਾ ਸਾਂਸੀ, ਹੈ ਨਾ, ਮੇਰਾ ਪਿੰਡ ਇੱਥੇ ਹੈ, ਮੇਰੇ ਲੋਕੀ ਇੱਥੇ ਹੈ, ਦਿਨ ਰਾਤ ਅਸੀਂ ਇੱਥੇ ਕੰਮ ਕਰ ਰਹੇ ਹਾਂ, ਇੱਥੇ ਬੈਠੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਪਿੰਡਾਂ 'ਚ ਜਾਈਦਾ।
ਇਹ ਤੇ ਮੈਨੂੰ ਆਪਣੀ ਸੰਤੁਸ਼ਟੀ ਵਾਸਤੇ ਕਰਨਾ ਹੈ। ਮੈਨੂੰ ਲੋਕ ਵਿਖਾਈ ਨਹੀਂ ਕਰਨਾ। ਲੋਕ ਕੀ ਕਹਿੰਦੇ ਆ, ਨਹੀਂ ਕੀ ਕਹਿੰਦੇ ਆ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਨਾ? ਜਿਹੜੇ ਵੀ ਲੋਕੀ ਕਹਿੰਦੇ ਆ, ਉਹ ਪਤਾ ਨਹੀਂ ਕਿਹੜਾ Chintu ਹੈ, ਕਿੱਥੇ ਬੈਠਾ ਹੈ, ਕੀ ਬੋਲ ਰਿਹਾ ਹੈ, ਕੀ ਪਤਾ ਉਹ ਚੰਡੀਗੜ੍ਹ ਬੈਠਾ ਹੈ, ਕੀ ਬੋਲ ਰਿਹਾ, ਕੀ ਪਤਾ ਉਹ ਆਪਣੀ ਲਾਈਫ ਦੇ ਵਿੱਚ ਇੰਨਾ ਫਰਸਟ੍ਰੇਟਡ ਹੈ ਕਿ ਉਹਨੂੰ ਨੌਕਰੀ ਨਹੀਂ ਮਿਲੀ ਜਾਂ ਉਹਦੀ ਘਰ ਦੀ ਨੇ ਉਹਨਾਂ ਨਾਲ ਲੜਾਈ ਕੀਤੀ ਹੈ ਤੇ ਉਹ ਚੁੱਕ ਕੇ ਐ ਮੈਸੇਜ ਕਰ ਰਿਹਾ ਹੈ, ਠੀਕ ਹੈ? ਇਹੋ ਜਿਹੇ Chintu ਨੂੰ ਤੇ ਮੇਰੇ ਸਾਹਮਣੇ ਆਵੇ ਤੇ ਮੈਂ ਕੋਈ ਉਹਨੂੰ ਜੌਬ ਤੇ ਵੀ ਨਾ ਰੱਖੇ। ਸੋ ਉਹਨਾਂ ਦੀ ਜਿਹੜੀ Chintu ਦੀ ਫਰਸਟ੍ਰੇਸ਼ਨ ਹੈ ਨਾ, ਉਹ ਮੈਨੂੰ ਬੋਦਰ ਨਹੀਂ ਕਰਦੀ ਤੇ ਨਾ ਹੀ ਮੈਨੂੰ ਉਹ Chintu ਦੀ ਫਰਸਟ੍ਰੇਸ਼ਨ ਕਦੀ ਬੋਦਰ ਕਰੂਗੀ। ਮੈਂ ਉਸ ਅਕਾਲ ਪੁਰਖ ਨੂੰ ਜਾਨ ਦੇਣੀ ਹੈ। ਮੈਨੂੰ ਪਤਾ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੀ ਹਾਂ। ਮੈਂ ਕੰਮ ਕਰਨਾ ਹੈ ਆਪਣੀ ਸੈਲਫ ਸੈਟੀਸਫੈਕਸ਼ਨ ਵਾਸਤੇ, ਲੋਕਾਂ ਨੂੰ ਵਿਖਾਵਾ ਕਰਨ ਵਾਸਤੇ ਨਹੀਂ। ਲੋਕੀ ਜੋ ਕਹਿੰਦੇ ਆ ਕਹਿੰਦੇ ਰਹਿਣ, ਮੈਨੂੰ ਫਰਕ ਨਹੀਂ ਪੈਂਦਾ।
ਕਿ Sonia Maan ਸਿਖਾਏਗੀ ਜਿਹੜੇ ਇੱਥੇ ਪਿੰਡਾਂ ਦੇ ਜਾਏ ਆ, ਉਹ ਇਹ ਵੀ ਕਹਿੰਦੇ ਵੀ ਤੁਹਾਡੇ ਨੇਲ ਜਿਹੜੇ ਆ, ਤੁਸੀਂ ਨੇਲ ਦੀ ਤਾਂ ਹਨਾ, ਹਾਂ ਉਹੀ ਕਹਿ ਰਿਹਾ, ਉਹਦਾ ਵੀ ਜਵਾਬ ਦੇ ਦਿਓ ਵੀ ਤੁਸੀਂ ਤਾਂ ਜੇ ਮਿੱਟੀ ਦਾ ਹੱਥ ਵੀ ਪਾ ਲਓ ਤਾਂ ਸ਼ਾਇਦ ਤੁਹਾਡੇ ਚੰਗਾ ਵੀ ਨਾ ਲੱਗੇ।
That is my personal life. ਲਿਸਨ, ਇਹ ਕੋਈ ਫਰਕ ਨਹੀਂ ਪੈਂਦਾ ਕਿਸੇ ਨੇ ਕਿਹੜੇ ਕਿਹੇ ਜਿਹੇ ਕੱਪੜੇ ਪਾਏ ਹੈ, ਕਿਸੇ ਨੇ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਡਰੈਸ ਅਪ ਕੀਤਾ ਆ, ਕਿਸੇ ਦੇ ਨੇਲਸ ਕਿਹੇ ਜਿਹੇ ਹੈ। That is your personal life, ਠੀਕ ਹੈ? It's none of anybody's. ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਤੁਸੀਂ ਕੰਮ ਕਰ ਰਹੇ ਹੋ ਵਧੀਆ, ਤੁਹਾਡੀ ਸੋਚ ਕੀ ਹੈ, ਰਿਪਰੈਜ਼ੈਂਟ ਕਰ ਰਹੀ ਹੈ, ਠੀਕ ਹੈ, ਉਹ ਮੈਟਰ ਕਰਦਾ ਹੈ ਐਂਡ ਆਫ the ਡੇ।
ਅੱਛਾ, ਤੁਸੀਂ ਕਹਿੰਦੇ ਹੋ ਵੀ ਅਕਾਲ ਪੁਰਖ ਨੂੰ ਮੈਂ ਜਾਣ ਕੇ ਸੇਵਾ ਕਰ ਰਹੀ ਹਾਂ। ਮੈਨੂੰ ਇੱਕ ਚੀਜ਼ ਜ਼ਰੂਰ ਦੱਸਿਓ, ਤੁਸੀਂ ਬੜੇ ਦਿਨਾਂ ਤੋਂ ਗਰਾਊਂਡ ਤੇ ਹੋ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਪਰ ਅਜੇ ਵੀ ਕੁਝ ਪੁਆਇੰਟ ਇਦਾਂ ਦੇ ਹੋਣਗੇ ਜਿਹੜੇ ਤੁਸੀਂ ਵੀ ਨਹੀਂ ਦੇਖੇ ਹੋਣਗੇ। ਹੁੰਦਾ ਹੈ ਨਾ ਇਦਾਂ?
ਵੇਖੋ, ਪਤਾ ਕੀ ਹੁੰਦਾ ਹੈ, ਜਿਵੇਂ ਫੋਰ ਐਗਜ਼ਾਮਪਲ ਮੇਰੇ ਰਾਜਸਥਾਨ ਦੇ ਵਿੱਚ ਕਈ ਪਿੰਡ ਇਹੋ ਜਿਹੇ ਹੈ, ਕਈ ਜਗ੍ਹਾ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੇ ਪਾਣੀ ਬਹੁਤ ਜ਼ਿਆਦਾ ਭਰ ਜਾਂਦਾ ਹੈ, ਪਰ ਮੈਂ ਬੋਟਸ ਦੇ ਉੱਤੇ ਪਹੁੰਚੀ ਹਾਂ, ਹਰ ਜਗ੍ਹਾ ਦੇ ਉੱਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ ਔਰ ਮੈਂ ਜਿਵੇਂ ਸਾਡੀਆਂ ਟੀਮਸ ਵੀ ਹਰ ਜਗ੍ਹਾ 'ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੀਆਂ ਆ ਔਰ ਕਈ ਜਗ੍ਹਾ 'ਤੇ ਲੋਕਾਂ ਨੂੰ ਐਕਸਪੈਕਟਿਡ ਹੀ ਨਹੀਂ ਸੀਗਾ ਕਿ ਮੈਂ ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰੂੰਗੀ ਜਾਂ ਪਹੁੰਚੂੰਗੀ। ਉਹ ਵੀ ਹੈਰਾਨ ਸੀਗੇ ਕਿ ਫਸਟ ਟਾਈਮ ਜੇ ਕੋਈ ਸਰਕਾਰ ਦੇ ਵਿੱਚ ਕੋਈ ਬੰਦਾ ਸਾਡੇ ਘਰ ਆਇਆ ਹੈ। ਮਤਲਬ ਦੇ ਫੀਲਸ, ਮੈਨੂੰ ਇਹ ਲੱਗਦਾ ਹੈ ਕਿ if somebody has taken a responsibility, ਜੇ ਦਿੱਤੀ ਹੈ ਮੈਨੂੰ, ਤੇ ਮੇਰੀ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਮੈਂ ਉੱਥੇ ਜਾ ਕੇ ਕੰਮ ਕਰਾਂ। ਜਿਵੇਂ ਅਸੀਂ ਵੇਖੋ, ਲਿਸਨ, ਵੀ ਆਰ ਅਸੀਂ ਉਹੋ ਜਿਹੀ ਜਨਰੇਸ਼ਨ ਚੋਂ ਆਉਂਦੇ ਹਾਂ ਕਿ ਸਾਨੂੰ ਸਕੂਲ 'ਚ ਕੋਈ ਹੋਮਵਰਕ ਮਿਲਦਾ ਸੀਗਾ ਜਾਂ ਅਸੀਂ ਕੋਈ ਪ੍ਰੋਜੈਕਟ ਵਰਕ ਫੜਿਆ ਸੀਗਾ, ਵਟ ਐਵਰ it is, ਹਨਾ, ਅਸੀਂ ਉਹਨੂੰ ਫਿਨਿਸ਼ ਕਰਦੇ ਸੀਗੇ ਪ੍ਰੋਪਰਲੀ। ਤੇ ਮੇਰੀ ਵੀ ਉਹੀ ਆਦਤ ਹੈ, ਮੈਂ ਜੇ ਕਿਸੇ ਪ੍ਰੋਜੈਕਟ ਨੂੰ ਫੜਿਆ ਹੈ, the project is for me right now Rajasansi, ਜਿਹਦੇ 'ਚ ਇੰਨੇ ਪਿੰਡ ਆਉਂਦੇ ਆ, ਕਿੰਨੇ ਪਿੰਡ ਅਫੈਕਟਡ ਹੈ, ਮੈਂ ਆਪਣਾ ਪੂਰਾ ਹੋਮਵਰਕ ਕਰਕੇ ਚੱਲਦੀ ਹਾਂ। ਇੰਨੇ ਪਿੰਡ ਹੈ, ਇਹ 'ਚ ਸਰਪੰਚ ਹੈ। ਮੇਰੀ ਸਭ ਤੋਂ ਪਹਿਲੀ ਗੱਲ ਹੁੰਦੀ ਹੈ ਕਿ ਠੀਕ ਹੈ, it's Aam Aadmi Party sarpanch, but ਮੈਨੂੰ ਇਸ ਸਿਚੁਏਸ਼ਨ ਦੇ ਵਿੱਚ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇੱਕ ਹਿਊਮੈਨਿਟੀ ਨੂੰ ਸਰਵ ਕਰਨਾ ਹੈ। ਆਈ ਨੈਵਰ ਕਾਊਂਟ ਕਿ ਮੈਨੂੰ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਕੁਝ ਦੇਣਾ ਹੈ। No, I prefer myself ਕਿ ਮੈਂ ਆਪਣੇ ਸਰਪੰਚਸ ਨੂੰ ਵੀ ਇਹੀ ਕਹਿੰਦੀ ਹਾਂ, ਨੋ, ਤੁਸੀਂ ਸਾਰਿਆਂ ਨੂੰ ਇਕੁਅਲੀ ਡਿਸਟ੍ਰੀਬਿਊਟ ਕਰਨਾ ਜਿਹੜੇ ਅਫੈਕਟਡ ਏਰੀਆਜ਼ ਹੈ। Even though today also ਮੇਰੇ ਜਿਹੜੇ ਪਾਰਟੀ ਦੇ ਮੇਨ ਸੰਗਠਨ ਦੇ ਬਲਾਕ ਪ੍ਰਧਾਨ ਨੇ, ਉਹਨਾਂ ਦੀ ਮੈਂ ਡਿਊਟੀ ਲਾਈ ਕਿ ਜਿਹੜੇ ਜਿਹੜੇ ਪਿੰਡ ਤੁਹਾਡੇ ਥੱਲੇ ਆਉਂਦੇ ਆ ਜਾਂ ਜਿਨ੍ਹਾਂ ਦੇ ਨਹੀਂ ਵੀ ਪ੍ਰਭਾਵਿਤ ਹੋਏ, ਉਹਨਾਂ ਦੀ ਵੀ ਇੱਧਰ ਡਿਊਟੀ ਲਾਈ ਹੈ। Go and visit the villages, ground ਤੇ ਜਾ ਕੇ ਦੇਖੋ ਕਿਹਨੂੰ ਕੀ ਲੋੜ ਹੈ, ਕਿਹਦੀ ਛੱਤ ਦਾ ਬਾਲਾ ਡਿੱਗਾ ਹੈ, ਕਿਹਦੀ ਕੱਚੀ ਛੱਤ ਦੀ, ਕਿਹਦੇ ਡੰਗਰ ਬਿਮਾਰ ਨੇ, ਕਿਹਨੂੰ ਹੈਲਥ ਦੀ ਮੈਡੀਸਿਨ ਦੀ ਲੋੜ ਹੈ। ਰਾਈਟ now ਇਨ ਰਾਜਸਥਾਨ ਸੀ ਮੇਰੇ ਵੱਲੋਂ ਇੱਕ ਵਿਮਨ ਵਿੰਗ ਦੀ ਟੀਮ ਵੱਖਰੀ ਗਈ ਹੋਈ ਹੈ for the hygiene of women, sanitary pads, ਉਹਨਾਂ ਦੀਆਂ ਪੇਨ ਕਿਲਰਸ। ਇੱਕ ਕੁੜੀਆਂ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਜਿਹੜੀਆਂ ਸਾਰਿਆਂ ਨਾਲ ਡਿਸਕਸ ਨਹੀਂ ਕਰ।
ਅੱਜ ਕੱਲ੍ਹ ਯੂਟੀਆਈ ਇਨਫੈਕਸ਼ਨਸ ਆਮ ਹੈ। ਅੱਛਾ, ਮੈਨੂੰ ਇਹ ਦੱਸੋ, ਤੁਹਾਨੂੰ ਇਹ ਕਿੰਨੇ ਦਿਨ ਲੱਗ ਗਏ? ਮੈਨੂੰ ਲੱਗਦਾ ਆਲਮੋਸਟ ਜਦੋਂ ਦਾ ਪਾਣੀ ਆਇਆ, ਤੁਸੀਂ ਉਦੋਂ ਤੋਂ ਇੱਥੇ ਹੋ।
ਐਬਸੋਲਿਊਟਲੀ, ਮੈਂ ਉਵੇਂ ਵੀ ਇੱਥੇ ਹੀ ਰਹਿੰਦੀ ਹਾਂ।
ਤੇ ਤੁਹਾਡੀ ਓਪੋਜੀਸ਼ਨ ਸਵਾਲ ਉੱਠਦਾ, ਕਹਿੰਦੇ ਕੇਜਰੀਵਾਲ ਸਾਹਿਬ ਆਉਂਦੇ ਆ, 15 ਮਿੰਟ ਚ ਕਿਹੜਾ ਕਹਿੰਦੇ ਜਾਇਜ਼ਾ ਲਿਆ ਹੋ ਜਾਂਦਾ ਬਾਊਪੁਰ ਤੋਂ ਲੈ ਕੇ ਸੁਲਤਾਨਪੁਰ ਚ। ਇਹਦਾ ਜਵਾਬ ਵੀ ਦਿਓ।
ਵੇਖੋ, ਮੇਰੀ ਗੱਲ ਸੁਣੋ, ਕੇਜਰੀਵਾਲ ਸਾਹਿਬ ਸਾਡੇ ਪਾਰਟੀ ਦੇ ਕਨਵੀਨਰ ਹੈ, ਠੀਕ ਹੈ। ਕੋਈ ਇਨਸਾਨ ਉੱਤੋਂ ਮੋਨੀਟਰ ਕਰਦਾ ਹੈ, ਉਹਨਾਂ ਦੀਆਂ ਜੜ੍ਹਾਂ ਨੇ, ਠੀਕ ਹੈ, ਔਰ ਪ੍ਰਿੰਸੀਪਲ ਹੁੰਦਾ ਹੈ ਸਕੂਲ ਦਾ, ਠੀਕ ਹੈ।
ਜੀ।
It's about the
ਇੱਕ ਸਵਾਲ ਦਾ ਜਵਾਬ ਮੈਂ ਲਵਾਂਗਾ, ਕਿਉਂਕਿ ਆਪਾਂ ਵੀ ਇੱਥੇ ਮੈਨੂੰ ਲੱਗਦਾ ਤਾਬਿਆ ਦੇ ਕੋਲ ਬੈਠੇ ਆ, ਆਪ ਜਾਣ ਕੇ ਜਵਾਬ ਦਈਓ, ਕਿਉਂਕਿ ਪੂਰਾ ਦਿਨ ਪ੍ਰਸ਼ਾਸਨ ਟੰਗਿਆ ਰਿਹਾ ਉਸ ਦਿਨ ਤੇ ਉਹ ਸਿਰਫ ਇੱਕ ਸਪੇਸ ਨੂੰ ਦੇਖ ਕੇ ਮੁੜ ਜਾਂਦੇ ਆ। ਇਹ ਕੋਈ ਸਹੀ ਗੱਲ ਹੈ? ਜੇ ਤੁਸੀਂ ਜਾਇਜ਼ਾ ਲੈਣਾ, ਫਿਰ ਚੰਗੇ ਤਰੀਕੇ ਕਿਉਂ ਨਹੀਂ ਲੈ ਰਹੇ? ਐਟਲੀਸਟ ਉਹ ਪੂਰਾ ਪਿੰਡ ਤੇ ਤਾਂ ਘੁੰਮ ਜਾਂਦੇ ਹੋ।
ਮੇਰੀ ਗੱਲ ਸੁਣੋ, ਇਟਸ ਇਹ ਨਾ ਜੇ ਕਿਸੇ ਦੀਆਂ ਕਮੀਆਂ ਕੱਢਣੀਆਂ ਹੋਣ ਨਾ ਵੀਰ ਜੀ, ਤੇ ਅਸੀਂ ਸਾਰਿਆਂ ਦੀਆਂ ਕਮੀਆਂ ਕੱਢ ਸਕਦੇ ਹਾਂ, ਠੀਕ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਾਇਜ਼ਾ, ਹੀ is a person ਜਿਹੜੇ ਆਏ ਉਹਨਾਂ ਨੇ ਦੇਖਿਆ। ਐਟਲੀਸਟ ਕਈ ਇਹੋ ਜਿਹੇ ਬੰਦੇ ਹੁੰਦੇ ਆ ਜਿਹੜੇ ਨਹੀਂ ਦੇਖਦੇ। Number 1, he is that sincere person, well educated person, ਜਿਨ੍ਹਾਂ ਨੂੰ 24 ਘੰਟੇ ਨਿੱਕੀ ਨਿੱਕੀ ਚੀਜ਼ ਨੂੰ ਬਰੀਕੀ ਦੇ ਨਾਲ ਉਹ ਸਟੱਡੀ ਕਰਦੇ, because ਮੈਂ ਉਹਨਾਂ ਨਾਲ ਜਦੋਂ ਦੀ ਮੈਂ ਪਾਰਟੀ ਜੁਆਇਨ ਕੀਤੀ ਹੈ, ਆਈ ਵਾਸ ਮੈਂ ਉਹਨਾਂ ਨਾਲ ਮਤਲਬ ਇਹ ਨਹੀਂ ਹੈ ਕਿ ਲਾਈਕ Sonia Maan ਰਾਜਸਥਾਨ ਚ ਬੈਠੀ ਹੈ ਤੇ I am not approachable to Kejriwal sir. I am approachable to him. He the one who ਜਦੋਂ ਬਹਿੰਦੇ ਆ ਨਾ, ਤੁਹਾਡੇ ਨਾਲ ਗੱਲ ਕਰਦੇ ਆ, ਉਹਨਾਂ ਨੂੰ ਇੱਕ ਇੱਕ ਚੀਜ਼ ਦਾ ਪਤਾ ਹੁੰਦਾ ਹੈ। ਉਹਨਾਂ ਨੂੰ ਪਤਾ ਹੈ ਰਾਜਸਥਾਨ ਦੇ ਵਿੱਚ ਸੋਨੀਆ ਹੈ, ਰਾਜਸਥਾਨ ਦੇ ਵਿੱਚ ਕਿਹੜੀ ਪ੍ਰੋਬਲਮ ਚੱਲ ਰਹੀ ਹੈ। ਉਹਨਾਂ ਨੂੰ ਪਤਾ ਅੰਮ੍ਰਿਤਸਰ 'ਚ ਕੀ ਪ੍ਰੋਬਲਮ ਚੱਲ ਰਹੀ ਹੈ। ਉਹਨਾਂ ਨੂੰ ਇਹ ਪਤਾ if I am ਨਸ਼ਾ ਮੁਕਤੀ ਮੋਰਚਾ ਦੀ, ਜਿਵੇਂ ਮਾਝਾ ਜ਼ੋਨ ਦੀ ਪ੍ਰਧਾਨ ਹੈ, he discuss each and every minute point, ਛੋਟੀ ਛੋਟੀ ਗੱਲ ਨੂੰ।
Totally agree, totally agree.
ਇੱਕ ਮਿੰਟ, ਲਿਸਨ ਟੂ ਮੀ। ਸਾਡੀ ਕੌਨ ਕਾਲ ਸਵੇਰੇ 8 ਵਜੇ ਤੋਂ ਸ਼ੁਰੂ ਹੋ ਜਾਂਦੀ ਹੈ, ਸਟੇਟ ਕਾਲ, ਸਟੇਟ ਕਾਲ ਤੋਂ ਡਿਸਟ੍ਰਿਕਟ ਕਾਲ, ਡਿਸਟ੍ਰਿਕਟ ਕਾਲ ਤੋਂ assembly call, assembly call to block coordinator call, ਠੀਕ ਹੈ ਜੀ। ਥੱਲੇ ਤੱਕ ਸਾਡੀ ਕਾਲ ਹੁੰਦੀ ਹੈ। ਜਿੰਨੀ ਰਿਪੋਰਟ ਬਣਦੀ ਹੈ ਸ਼ਾਮ ਨੂੰ ਸਾਰੀ ਸੀਐਮ ਹਾਊਸ ਐਂਡ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਕੋਲ ਐਂਡ ਸਾਡੇ ਮਨੀਸ਼ ਸਿਸੋਦੀਆ ਜਿਹੜੇ ਸਾਡੇ ਪਾਰਟੀ ਦੇ ਪ੍ਰਭਾਰੀ ਐਂਡ ਅਮਨ ਅਰੋੜਾ ਜੀ, each and everybody is monitoring single single point ਕਿ what's happening at the ground root level.
Totally, totally agree, ਪਰ ਮੈਂ ਉਹੀ ਕਹਿ ਰਿਹਾ ਵੀ ਫਿਰ ਜੇ ਔਨ ਗਰਾਊਂਡ ਆਉਣਾ ਹੈ ਤੇ ਐਟਲੀਸਟ ਆਪਾਂ ਕਿਸੇ ਤੋਂ ਅਫਸੋਸ ਕਰਨ ਵੀ ਜਾਈਏ ਤਾਂ ਮੈਨੂੰ ਲੱਗਦਾ 15 ਮਿੰਟ ਲੱਗ ਜਾਂਦੇ ਮੈਡਮ।
ਦੇਖੋ, ਮੇਰੀ ਗੱਲ ਸੁਣੋ, ਮੈਂ ਉਹੀ ਕਹਿ ਰਹੀ ਹਾਂ ਤੁਹਾਨੂੰ, ਅਸੀਂ ਵੀਰ ਜੀ ਜੇ ਕਮੀਆਂ ਕੱਢਣੀਆਂ ਨਾ ਕਿਸੇ ਦੀਆਂ, ਅਸੀਂ ਕੱਢ ਹੀ ਲੈਣੀਆਂ ਨੇ।
ਮੈਂ ਉਹੀ ਫਿਰ ਤੇ ਚਲੋ ਹੈ ਹੀ ਮਤਲਬ, ਹਾਂ, ਆਬਵੀਅਸ।
ਬੇਸਿਕਲੀ ਤੁਸੀਂ ਉਦਣ ਦਾ ਵੇਖ ਰਹੇ ਹੋ, ਜਿੱਦਣ ਦਾ ਹੜ੍ਹ ਆਏ ਨੇ, each and everybody is on the ground. ਸਾਰੇ ਮਿਨਿਸਟਰ, ਸਾਰੇ ਐਮਐਲਏ, ਜਿੰਨੇ ਵੀ ਸਾਡੇ ਚੇਅਰਮੈਨ ਹੈ, ਜਿੰਨੇ ਈਚ ਐਂਡ ਐਵਰੀਬਾਡੀ, ਪਾਰਟੀ ਦਾ ਇੱਕ ਇੱਕ ਬੰਦਾ ਥੱਲੇ ਕੰਮ ਕਰ ਰਿਹਾ ਹੈ, ਗਰਾਊਂਡ ਤੇ ਕੰਮ ਕਰ ਰਿਹਾ। ਔਰ in fact it's not about party, it's about a humanity. Today ਅੱਜ ਪੰਜਾਬ ਤੇ ਬਣੀ ਹੈ ਨਾ, ਅੱਜ ਆਪਾਂ ਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਾਰਿਆਂ ਨੂੰ ਹੀ ਇਕੱਠੇ ਹੋ ਕੇ ਸਰਵ ਕਰਨ ਦੀ ਲੋੜ ਹੈ। ਔਰ ਮੈਂ ਪਾਰਟੀ ਦੀ ਗੱਲ ਨਹੀਂ ਕਰਦੀ, ਮਤਲਬ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਇਹੋ ਜਿਹਾ ਫਰੀਡਮ ਹੈ। ਇਹ ਮਤਲਬ ਜਦੋਂ ਦੀ ਮੈਂ ਜੁਆਇਨ ਕੀਤੀ, it's not about ਮੈਂ ਝੂਠੀਆਂ ਤਾਰੀਫਾਂ ਕਰੂੰਗੀ ਕਿਸੇ ਦੀ, ਮੈਂ ਗੁਰਦੁਆਰਾ ਸਾਹਿਬ 'ਚ ਬੈਠੀ ਹਾਂ।
ਮੈਂ ਉਹੀ ਗੱਲ ਕਹਿ ਰਿਹਾ ਸੀਗਾ ਵੀ ਮੈਨੂੰ ਲੱਗਦਾ ਸ਼ਾਇਦ ਤੁਸੀਂ ਝੂਠ ਨਹੀਂ ਬੋਲੋਗੇ।
It's like you have join, ਕੋਈ ਤੁਸੀਂ ਇੰਸਟੀਟਿਊਸ਼ਨ ਜੁਆਇਨ ਕੀਤਾ, ਮੈਨੂੰ ਐਂ ਲੱਗਦਾ ਜਿਵੇਂ ਮੈਂ ਯੂਨੀਵਰਸਿਟੀ 'ਚ ਦੁਬਾਰਾ ਐਡਮਿਸ਼ਨ ਲੈ ਲਈ ਹੁੰਦੀ ਹੈ। ਦ ਵੇ ਇੱਕ ਛੋਟੇ ਛੋਟੇ ਲੈਵਲ ਦੇ ਉੱਤੇ ਐਸਓਪੀ ਬਣਦੀ ਹੈ, ਇੱਕ ਛੋਟੇ ਛੋਟੇ ਲੈਵਲ ਤੇ ਕੌਣ ਕਾਲ ਹੈ, ਇੱਥੇ ਤੁਸੀਂ ਕੰਮ ਕੀਤਾ, ਇਹਨੂੰ ਮੀਟਿੰਗ ਕੀਤੀ, ਇਹ ਕੀਤਾ ਕੀ ਨਹੀਂ ਕੀਤਾ, ਕਿੰਨੇ ਵਿੰਗਸ ਨੇ, ਵਿਮਨ ਵਿੰਗ ਆਪਣਾ ਲੱਗਾ ਹੋਇਆ ਹੈ, ਵਿਮਨ ਵਿੰਗ ਦੀਆਂ ਆਪਣੀਆਂ ਚੀਜ਼ਾਂ ਨੇ ਕਿ ਤੁਸੀਂ ਵਿਮਨ ਦੇ health, hygiene, each and everything ਤੇ ਕੰਮ, ਕਿਸਾਨ ਵਿੰਗ ਆਪਣਾ ਲੱਗਾ ਹੋਇਆ।
ਮੈਂ ਤੁਹਾਡੀ ਸੇਵਾ ਤੋਂ ਅਸੀਂ ਦੇਖੀ ਆ ਸੋਸ਼ਲ ਮੀਡੀਆ ਦੇ ਉੱਤੇ, ਮੈਨੂੰ ਲੱਗਦਾ ਹਾਲਾਂਕਿ ਉਹ ਟਰੋਲਿੰਗ ਜਿਹੜੀ ਉਹ ਵੱਖਰੀ ਆ, ਪਰ ਤੁਹਾਡੀ ਸੇਵਾ ਤੋਂ ਕੋਈ ਸਵਾਲ ਹੀ ਨਹੀਂ ਚੱਕ ਰਿਹਾ। ਪਰ ਸਵਾਲ ਇਹ ਆ, ਓਪੋਜੀਸ਼ਨ ਵੀ ਕਹਿ ਰਿਹਾ ਕਿ ਇਹ ਮੈਨ ਮੇਡ ਆ ਔਰ ਇਹ ਕਹਿ ਰਿਹਾ ਕਿ 250 ਕਰੋੜ, ਪਿੱਛੇ ਜੇ ਗੋਇਲ ਸਾਹਿਬ ਕਹਿ ਰਹੇ ਕਿ ਅਸੀਂ 250 ਕਰੋੜ ਰੁਪਇਆ ਲਾਇਆ, ਪਰ ਜੇ 250 ਕਰੋੜ ਰੁਪਇਆ ਲਾਇਆ ਹੁੰਦਾ ਤਾਂ ਸ਼ਾਇਦ, ਮੈਂ ਜਲੰਧਰ ਤੋਂ ਆਉਣਾ, ਉੱਥੇ ਤੇ ਬਹੁਤ ਬੁਰਾ ਹਾਲ ਹੋ ਗਿਆ 2 ਦਿਨ ਦੀ ਬਾਰਿਸ਼ ਨਾਲ।
ਵੇਖੋ ਵੀਰ ਜੀ, ਗੱਲ ਇਹ ਹੈ ਕਿ ਨਹਿਰਾਂ ਪੱਕੀਆਂ ਕੀਤੀਆਂ ਨੇ, ਠੀਕ ਹੈ, ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਜਿਹੜੀਆਂ ਕਿ ਲੋਕਾਂ ਨੂੰ ਦਿਖਦੀਆਂ ਨਹੀਂ, ਠੀਕ ਹੈ। ਔਰ ਆਪਾਂ ਨੂੰ ਇਹ ਲੱਗਦਾ ਵੀ 250 ਕਰੋੜ ਰੁਪਇਆ ਬਹੁਤ ਜ਼ਿਆਦਾ ਹੁੰਦਾ ਆ, ਬਟ ਮੈਨੂੰ ਵੀ ਲੱਗਦਾ ਸੀਗਾ ਜਦੋਂ ਮੈਂ ਗਵਰਨਮੈਂਟ ਦੇ ਵਿੱਚ ਨਹੀਂ ਸੀਗੀ, ਆਪਾਂ ਨੂੰ ਲੱਗਦਾ ਸੀਗਾ। ਹੁਣ ਮੈਂ ਜਦੋਂ ਲਾਈਕ ਐਗਜ਼ਾਮਪਲ ਦੀ ਤੌਰ 'ਤੇ ਤੁਹਾਨੂੰ ਦੱਸ ਦਿੰਦੀ ਹਾਂ, ਮੈਨੂੰ ਜਿਵੇਂ ਹੁਣ ਪੈਸੇ ਚਾਹੀਦੇ ਹੁੰਦੇ ਆ regarding the development of a society, ਹੈ ਨਾ, ਮੈਨੂੰ ਰੋਡਸ ਵਾਸਤੇ ਪੈਸੇ ਚਾਹੀਦੇ ਹੁੰਦੇ, ਕਿੰਨੇ ਕਿਲੋਮੀਟਰ ਦੀ ਮੰਡੀ ਬੋਰਡ ਦੀ ਰੋਡ ਹੁੰਦੀ ਹੈ, ਉਹਦੇ ਵਾਸਤੇ ਵੀ ਨਾ ਮਤਲਬ ਮੇਰੀਆਂ ਕੁਝ ਥੋੜ੍ਹੀ ਜਿਹੀਆਂ ਹੀ ਰੋਡਸ ਕਵਰ ਅਪ ਹੁੰਦੀਆਂ ਨੇ ਅਤੇ 10 ਕਰੋੜ ਰੁਪਈਆ ਬਜਟ ਬਣ ਜਾਂਦਾ। ਔਰ ਮੈਂ ਸੋਚਦੀ ਹਾਏ ਇੰਨੀਆਂ ਮਹਿੰਗੀਆਂ ਨੇ, ਇੰਨੀ ਮਹਿੰਗੀ ਲੁੱਕ ਹੈ, ਇੰਨੀ ਮਹਿੰਗੀ ਬਜਰੀ ਹੈ, ਮਤਲਬ you know ਵਾਟ, ਮੈਂ ਇਹ ਗੱਲ ਕਰਦੀ ਹੁੰਦੀ ਹਾਂ, ਜਦੋਂ ਅਸੀਂ ਜਿਹੜੀ ਚੀਜ਼ ਦੇ ਵਿੱਚ ਨਹੀਂ ਹੁੰਦੇ ਨਾ, ਜਦੋਂ ਅਸੀਂ ਬਾਹਰ ਬੈਠੇ ਹੁੰਦੇ ਹਾਂ, ਉਦੋਂ ਸਾਨੂੰ ਉਹ ਸਾਰੀਆਂ ਚੀਜ਼ਾਂ ਵੱਡੀਆਂ ਵੱਡੀਆਂ ਲੱਗਦੀਆਂ ਨੇ। ਜਦੋਂ ਅਸੀਂ ਉਸ ਚੀਜ਼ 'ਚ ਪੈ ਜਾਂਦੇ ਹਾਂ ਨਾ, ਜਦੋਂ ਅਸੀਂ ਬਜਟਿੰਗ ਦੇ ਉੱਤੇ ਆਉਂਦੇ ਹਾਂ, ਉਹ ਚੀਜ਼ਾਂ ਸਾਨੂੰ ਛੋਟੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹੁਣ I am the one, I am ਨਹੀਂ ਸੀ, I am the one, ਸਿਰਫ ਇੱਕ ਰਾਜਸਥਾਨ ਦੀ ਜੇ ਮੈਂ ਗੱਲ ਕਰਾਂ ਨਾ ਜੀ, ਅੱਜ ਮੈਂ ਸਾਰੀਆਂ ਰੋਡਸ ਬਣਾਉਣੀਆਂ ਹੋਣ ਤੇ ਮੈਨੂੰ ਹੀ ਮਤਲਬ ਪਤਾ ਨਹੀਂ ਕਿੰਨੇ ਸੌ ਕਰੋੜ ਦੀ ਲੋੜ ਪਊਗੀ। ਰਾਈਟ ਨਾਓ ਮੈਂ ਜਿਹੜੀਆਂ ਰਿਪੇਅਰ ਵਾਲੀਆਂ ਹੀ ਸੜਕਾਂ ਫੜੀਆਂ ਨੇ ਨਾ, ਉਹਦੇ ਵਾਸਤੇ ਹੀ ਮੈਨੂੰ ਮਤਲਬ ਮੈਨੂੰ 40 ਕਰੋੜ ਰੁਪਈਏ ਦਾ ਮੇਰਾ ਬਜਟ ਬਣ ਗਿਆ ਸੀਗਾ, ਜਿਹਦੇ ਵਿੱਚੋਂ ਮੈਂ ਆਪਣੀ 4 ਕਿਸ਼ਤਾਂ ਦੇ ਵਿੱਚ ਪੈਸੇ ਕੀਤੇ ਹੈ ਕਿ ਪਹਿਲੀ ਕਿਸ਼ਤ 'ਚ ਚਲੋ ਮੇਰਾ ਥੋੜ੍ਹਾ ਬਣਾ ਦਿਓ, ਫਿਰ ਥੋੜ੍ਹਾ ਬਣਾ ਦਿਓ, ਇਸ ਕਰਕੇ ਮਤਲਬ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਆਪਾਂ ਨੂੰ ਲੱਗਦੀਆਂ ਕੁਝ ਹੋਰ ਹੁੰਦੀਆਂ ਨੇ, ਬਟ ਪ੍ਰੈਕਟੀਕਲੀ ਔਨ ਗਰਾਊਂਡ ਕੁਝ ਹੋਰ ਹੁੰਦੀਆਂ ਨੇ। ਸੋ ਪੈਸੇ ਜਦੋਂ ਲੱਗਣ ਤੇ ਆਉਂਦੇ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਪੈਸੇ ਲੱਗੇ ਕਿੱਥੇ ਹੈ। ਹੁਣ ਸਾਡੇ ਪਾਰਟੀ ਨੇ 5 ਕਰੋੜ ਰੁਪਇਆ ਸਾਰੀਆਂ ਅਸੈਂਬਲੀਜ਼ ਨੂੰ ਦਿੱਤਾ ਸੀਗਾ ਰੰਗਲਾ ਪੰਜਾਬ ਫੰਡ, ਜਿਹਦੇ ਵਿੱਚ ਮਾਨ ਸਾਹਿਬ ਦੀ ਤੇ ਅਰਵਿੰਦ ਜੀ ਦੀ ਸੋਚ ਇਹ ਸੀਗੀ ਕਿ ਪਿੰਡਾਂ 'ਚ ਲਾਇਬ੍ਰੇਰੀਜ਼ ਬਣਨੀਆਂ ਚਾਹੀਦੀਆਂ ਨੇ। ਬਟ ਮੇਰੀ ਅਸੈਂਬਲੀ, ਕਈ ਅਸੈਂਬਲੀਜ਼ ਬਹੁਤ ਡਿਵੈਲਪਡ ਹੋਈਆਂ, ਕਈ ਐਮਐਲਏਸ ਨੇ ਬਹੁਤ ਵਧੀਆ ਕੰਮ ਕੀਤਾ ਹੈ, ਬਟ ਕਈ ਅਸੈਂਬਲੀਜ਼ ਇਹੋ ਜਿਹੀਆਂ ਸੀਗੀਆਂ ਜਿੱਥੇ ਫੋਰ ਐਗਜ਼ਾਮਪਲ ਮੈਂ ਆਪਣੀ ਅਸੈਂਬਲੀ ਲੈ ਲਾਂ ਰਾਜਸਥਾਨ ਸੀ, ਜਿਹਦੇ ਵਿੱਚ ਅੱਜ ਤੱਕ ਲੋਕੀ ਮੜੀਆਂ, ਨਾਲੀਆਂ, ਗਲੀਆਂ ਤੋਂ ਹੀ ਨਹੀਂ ਉੱਤੇ ਉੱਠੇ।
ਜਵਾਬਦੇਹੀ ਤਾਂ ਤੁਹਾਡੀ ਹੈ ਨਾ, 3 ਸਾਲ ਤੋਂ ਉੱਪਰ ਹੋ ਗਿਆ ਨਾ।
ਮੈਂ ਦੇਖੋ, ਜਵਾਬਦੇਹੀ ਮੇਰੀ ਨਹੀਂ ਹੈਗੀ, ਠੀਕ ਹੈ? I am here, it's not about 3 ਸਾਲ ਤੋਂ ਉੱਤੇ ਹੋ ਗਿਆ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੈਨੂੰ 15 ਦਿਨ, ਮਤਲਬ I think ਹੁਣ ਮੈਨੂੰ ਇੱਥੇ 2 ਮਹੀਨੇ ਹੋਏ ਹੋਣੇ ਆ, 2 ਜਾਂ Incharge, ਠੀਕ ਹੈ।
To being an incharge.
ਉਸ ਤੋਂ ਪਹਿਲੋਂ ਦੀ ਮੈਂ ਤੁਹਾਨੂੰ ਇਹ ਗੱਲ ਦੱਸਦੀ ਹਾਂ। ਵੇਖੋ, ਜਿੰਨੇ ਪੈਸੇ ਆਉਂਦੇ ਆ ਇੱਥੇ, ਕਿੰਨੇ ਸਾਲਾਂ ਤੋਂ ਗਵਰਨਮੈਂਟ ਸੀਗੀਆਂ, ਇਹ ਕੋਈ 3 ਸਾਲਾਂ ਦੇ ਵਿੱਚ ਚੀਜ਼ਾਂ ਪੂਰੀਆਂ ਨਹੀਂ ਹੋਣ ਵਾਲੀਆਂ ਤੇ 3 ਸਾਲਾਂ ਦੇ ਵਿੱਚ ਚੀਜ਼ਾਂ ਠੀਕ ਨਹੀਂ ਹੋਣ ਵਾਲੀਆਂ। It's about ਸਾਰੀਆਂ ਚੀਜ਼ਾਂ ਨੂੰ ਕੋਲੈਬੋਰੇਟ ਕਰਕੇ ਦੇਖੀਏ ਨਾ। ਮੈਂ ਇਹ ਸੋਚਦੀ ਹਾਂ, ਜਦੋਂ ਮੈਂ ਪਿੰਡਾਂ 'ਚ ਜਾਂਦੀ ਹਾਂ, ਮੈਨੂੰ ਇਹ ਲੱਗਦਾ ਹੈ ਕਿ ਇੰਨਾ ਜ਼ਿਆਦਾ ਲੰਬਾ ਟਾਈਮ ਹੋ ਗਿਆ ਦੇਸ਼ ਨੂੰ ਆਜ਼ਾਦ ਹੋਇਆਂ, ਠੀਕ ਹੈ, ਔਰ ਇੰਨਾ ਲੰਬਾ ਟਾਈਮ ਹੋ ਗਿਆ, ਕੋਈ ਇੱਕ ਪਾਰਟੀ ਆ ਰਹੀ ਹੈ, ਇੱਕ ਪਾਰਟੀ ਜਾ ਰਹੀ ਹੈ, ਜਾਂ ਤੇ ਇਸ ਅਸੈਂਬਲੀ ਦਾ ਕੋਈ ਐਮਐਲਏ ਨਾ ਰਿਹਾ ਹੋਵੇ, ਔਰ ਅੱਛਾ ਐਮਐਲਏ ਮੌਜੂਦਾ ਵੀ ਹੈਗੇ ਨੇ ਔਰ ਉੱਤੋਂ ਮਿਨਿਸਟਰ ਵੀ ਰਹੇ ਨੇ, ਇੰਨੀਆਂ ਵੱਡੀਆਂ ਵੱਡੀਆਂ ਉਹ ਸੱਚੇ ਪਾਤਸ਼ਾਹ ਨੇ ਅਹੁਦੇ ਬਖਸ਼ੇ ਨੇ, ਉਸ ਦੇ ਬਾਵਜੂਦ ਅੱਜ ਦੀ ਮੌਜੂਦਾ ਸਰਕਾਰ ਦਾ ਕੋਈ ਵੀ ਮਿਨਿਸਟਰ ਦਾ ਹਲਕਾ ਚੱਕ ਕੇ ਦੇਖ ਲਓ, ਤੁਹਾਨੂੰ ਕੋਈ ਰੋਡ, ਜ਼ਿਆਦਾਤਰ ਈਟੀਓ ਸਾਹਿਬ ਦਾ ਹਲਕਾ ਦੇਖਿਓ ਤੁਸੀਂ ਜਾ ਕੇ, ਰੋਡਸ ਦੇਖਿਓ ਕਿੰਨੀਆਂ ਵਧੀਆ ਬਣੀਆਂ ਹੋਈਆਂ ਨੇ। ਉਹਨਾਂ ਨੇ ਆਪਣੇ ਹਲਕੇ ਨੂੰ ਸਵਾਰ ਦਿੱਤਾ। ਮਿਨਿਸਟਰ ਕੋਲ ਐਕਸਟਰਾ ਫੰਡ ਹੁੰਦਾ ਹੈ ਆਪਣੇ ਚੀਜ਼ਾਂ ਕਰਨ ਦਾ। ਮੇਰੀ ਇੱਥੇ ਸਿਰਫ ਰੋਡਸ ਮੰਡੀ ਬੋਰਡ ਕਰਕੇ ਬਣੀਆਂ ਸੀਗੀਆਂ, ਲੋਕਾਂ ਦੇ ਰਸਤੇ ਬਣੇ ਸੀਗੇ, ਬਟ ਹੁਣ ਤੁਸੀਂ ਜਾ ਕੇ ਦੇਖੋ, ਨਾ ਕੋਈ ਮੜੀਆਂ ਬਣੀਆਂ ਨੇ, ਨਾ ਨਾਲੀਆਂ, ਨਾ ਉਸ ਤੋਂ ਇਲਾਵਾ ਆਂਗਨਵਾੜੀ ਦੇ ਸਕੂਲਸ ਦੇ ਜਿਹੜੇ ਕਮਰੇ ਹੁੰਦੇ ਆ ਉਹ ਵੀ ਨਹੀਂ ਹੈਗੇ। ਤੁਸੀਂ ਆ ਰਾਜ ਸਿੱਖਾਂ ਦੀ ਸਾਰੀ ਬੈਲਟ ਵੇਖ ਲਓ ਜਾ ਕੇ, ਤੁਹਾਨੂੰ ਐ ਲੱਗੂਗਾ ਜਿਵੇਂ ਤੁਸੀਂ ਯੂਪੀ ਚ ਆ ਗਏ ਹੁੰਦੇ ਹੋ।
ਅਸੀਂ ਜਿਹੜੀ ਰੋਡ ਥਾਣੀ ਆਏ ਆ, ਉਹ ਰੋਡ ਵੀ ਤਾਂ ਬਿਲਕੁਲ ਕਚਰਾ ਕੋਰੀਡੋਰ ਤੋਂ ਅਜਨਾਲਾ।
ਐਬਸੋਲੂਟਲੀ, it's like ਤੁਸੀਂ ਇੱਕ ਮਤਲਬ ਤੁਸੀਂ ਦਿਹਾਤੀ, ਮਤਲਬ ਯੂਪੀ ਚ ਚਲੇ ਗਏ ਹੋ। ਇੰਨੀ ਮਤਲਬ ਐ ਲੱਗਦਾ ਨਹੀਂ ਵੀ ਤੁਸੀਂ ਇੰਟਰਨੈਸ਼ਨਲ ਏਅਰਪੋਰਟ ਦੇ ਨਾਲ ਇੱਕ ਰਾਜਸਥਾਨ ਸੀ ਅਸੈਂਬਲੀ ਹੈ, ਤੁਸੀਂ ਉੱਥੇ ਬੈਠੇ ਹੋ। ਮਤਲਬ ਮੈਨੂੰ ਆਪ ਨੂੰ ਹੈਰਾਨਗੀ ਹੁੰਦੀ ਹੈ। ਪਰ ਜਦੋਂ ਮੈਂ ਰੋਡਸ ਬਣਾਉਣ ਵਾਲੀ ਗੱਲ ਕਰਦੀ ਹਾਂ, ਉਦੋਂ ਮੇਰੇ ਸਾਹਮਣੇ ਇੰਨਾ ਸਾਰਾ ਬਜਟ ਆ ਜਾਂਦਾ ਹੈ, ਠੀਕ ਹੈ, ਜਿਨ੍ਹਾਂ ਨੂੰ ਮੈਨੂੰ ਇਹ ਲੱਗਦਾ ਵੀ ਇੰਨੇ ਸਾਲ ਜੇ ਕਿਸੇ ਬੰਦਿਆਂ ਨੇ ਰਾਜ ਕੀਤਾ ਹੋਊਗਾ ਤੇ ਉਹਨਾਂ ਦਾ ਤੇ ਉਹ ਤੇ ਬਣਾ ਸਕਦੇ ਸੀਗੇ ਨਾ। ਉਦੋਂ ਤੇ ਪੰਜਾਬ ਦੀ ਇੰਨੀ ਕੋਈ ਫਾਈਨੈਂਸ਼ੀਅਲ ਸਥਿਤੀ ਨਹੀਂ ਆਈ ਹੋਊਗੀ।
ਪਰ ਦੇਖੋ, ਤੁਸੀਂ ਕਹਿ ਲਈਏ ਕਿ ਬਾਗ ਤਾਂ ਵੀ ਤੁਸੀਂ ਦਿਖਾਏ ਸੀ ਸੋਨੇ ਦੇ ਬਾਗ। ਕੇਜਰੀਵਾਲ ਸਾਹਿਬ ਤਾਂ ਕਹਿਣ ਡੇ ਸੀ ਵੀ ਅਸੀਂ 10 ਲੱਖ ਕਰੋੜ ਰੁਪਇਆ ਜਿਹੜਾ ਮਾਈਨਿੰਗ ਤੋਂ ਬਚਾ ਲੈਣਾ, ਅਸੀਂ ਜਿਹੜਾ ਕ੍ਰੈਸ਼ਿੰਗ ਤੋਂ ਬਚਾ ਦੇਣਾ, ਅਸੀਂ ਸਾਡੇ ਕੋਲੇ ਕਲਚਰਲ ਰਿਜ਼ਰਵੇਸ਼ਨ ਬਹੁਤ ਆ, ਅਸੀਂ ਟੂਰਿਜ਼ਮ ਹੱਬ ਬਣਾ ਦੇਣਾ, ਪਰ ਉਹ ਸਾਰੇ ਸੁਪਨੇ ਇੱਕ ਸਾਈਡ ਦੇ ਉੱਤੇ ਰਹਿ ਗਏ ਮਾਨ ਸਾਹਿਬ।
ਆਪਾਂ ਨਾ ਨਹੀਂ, it's not about ਆਪਾਂ ਸਾਰੇ ਸੁਪਨੇ ਸਾਈਡ ਤੇ ਕਰਤੇ ਆ। 3 ਸਾਲਾਂ ਦੇ ਵਿੱਚ ਨਾ ਸਭ ਤੋਂ ਪਹਿਲੀ ਗੱਲ ਆ, ਆਪਾਂ ਨਾ ਓਵਰ ਐਕਸਪੈਕਟੇਸ਼ਨਸ ਬੜੀਆਂ ਚੀਜ਼ਾਂ ਨੂੰ ਹਾਈ।
ਦੇਖੋ, ਤੁਹਾਨੂੰ 92 ਵਿਧਾਇਕ ਦਿੱਤੇ ਤੇ ਓਵਰ ਐਕਸਪੈਕਟੇਸ਼ਨ ਤੇ ਕਿੱਥੇ? ਹਲੇ ਤੱਕ ਤੁਸੀਂ ਹਜ਼ਾਰ ਹਜ਼ਾਰ ਰੁਪਇਆ ਨਹੀਂ ਦਿੱਤਾ।
It's not, ਨਹੀਂ, it's not about ਹਜ਼ਾਰ। ਜਿਹੜਾ ਆਪਾਂ ਕੀਤਾ ਉਹਦੇ ਬਾਰੇ ਤੇ ਕੋਈ ਗੱਲ ਨਹੀਂ ਕਰ ਰਿਹਾ ਤੁਸੀਂ।
ਨਹੀਂ, ਹਾਂ, ਆਬਵੀਅਸ ਇਹੀ ਹੁੰਦਾ ਹੀ ਹੈ ਵੀ ਜਿਹੜੀ ਚੀਜ਼ ਤੁਸੀਂ ਨਹੀਂ ਕਰੋਗੇ ਉਹੀ ਹਾਈਲਾਈਟ ਹੋਊਗੀ।
ਨਹੀਂ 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 ਨਹੀਂ, ਸੀ ਤੁਸੀਂ ਆਪਣਾ ਡੋਪਾਮਾਈਨ ਲੈਵਲ ਇੰਨਾ ਹਾਈ ਕਰ ਲਿਆ ਪਲੇਜਰ ਲੈਣ ਵਾਸਤੇ। ਪਹਿਲੀ ਗੱਲ ਤੇ ਆ, ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਇਸ ਚੀਜ਼ ਤੇ ਸੈਟੀਸਫਾਈ ਕਰ ਸਕਦੇ ਹੋ ਕਿ ਸੜਕ ਸੁਰੱਖਿਆ ਫੋਰਸ ਦੀ ਗੱਲ ਨਹੀਂ ਕੀਤੀ ਸੀਗੀ, ਉਹ ਦਿੱਤੀ ਗਈ, ਜਿਹੜੀ ਕਿ ਸਭ ਤੋਂ ਇੰਪੋਰਟੈਂਟ ਆ ਅੱਜ ਦੀ ਡੇਟ ਦੇ ਉੱਤੇ। ਕਿੰਨੇ ਇਹਦਾ ਪਰਸਨਲ ਫਾਇਦਾ ਮੈਂ ਵੀ ਦੇਖਿਆ ਹੈ। I was there. ਰਾਤ ਨੂੰ ਕੋਈ ਕੁੜੀ ਟਰੈਵਲ ਕਰ ਰਹੀ, ਉਹਦੀ ਗੱਡੀ ਦਾ ਟਾਇਰ ਪੰਚਰ ਹੋ ਗਿਆ, within a half an hour that car ਉਹ ਤੁਹਾਡੇ ਕੋਲ ਆ ਜਾਂਦੀ ਹੈ, ਤੁਹਾਨੂੰ ਕਰਕੇ ਸੇਫਲੀ ਘਰ ਪਹੁੰਚਾ ਦਿੰਦੀ ਹੈ, ਤੁਹਾਡੀ ਗੱਡੀ ਦਾ ਟਾਇਰ ਤੱਕ ਠੀਕ ਕਰਵਾ ਕੇ। ਜੋ ਵੀ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਗਵਰਨਮੈਂਟ ਕਰ ਰਹੀ ਹੈ, ਉਹਦੇ ਵੱਲ ਅਸੀਂ ਧਿਆਨ ਨਹੀਂ ਦੇ ਰਹੇ। ਬਿਜਲੀ ਫ੍ਰੀ ਦਿੱਤੀ ਹੈ, ਉਹਦੇ ਵੱਲ ਕੋਈ ਧਿਆਨ ਨਹੀਂ ਹੈਗਾ, ਠੀਕ ਹੈ। ਉਹ ਤੋਂ ਬਾਅਦ ਐਜੂਕੇਸ਼ਨ ਦੇ ਉੱਤੇ ਕੰਮ ਕਰ ਰਹੀ ਹੈ, ਉਹਦੇ ਵਾਸਤੇ ਹੈਲਥ ਦੇ ਉੱਤੇ ਕੰਮ ਕਰ ਰਹੀ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਐਡੀ ਵੱਡੀ ਕੈਂਪੇਨ ਜਿਹੜੀ ਹੈ ਸਰਕਾਰ ਰਨ ਕਰ ਰਹੀ ਹੈ ਰਾਈਟ now, ਜਿਹਦੀ ਮੈਂ ਖੁਦ ਮੌਜੂਦਾ ਇਸ ਚੀਜ਼ ਦੀ ਗਵਾਹ ਆ, ਮਾਝਾ ਜ਼ੋਨ ਦੇਖ ਰਹੀ ਹਾਂ, ਆਈ ਨੋ। ਹਾਂ, ਇਹਦੇ ਉੱਤੇ ਇੱਕ ਇੱਕ ਚੀਜ਼ ਦੇ ਉੱਤੇ ਅੱਜ ਤੱਕ ਮੈਨੂੰ ਇਹ ਦੱਸੋ ਕਿਹੜੀ ਗਵਰਨਮੈਂਟ ਨੇ ਪਿੰਡਾਂ ਦੇ ਵਿੱਚ ਹਰ ਇੱਕ ਸੱਥਾਂ ਦੇ ਵਿੱਚ ਪ੍ਰੋਗਰਾਮ ਕਰਾਏ ਹੋਣ ਨਸ਼ਿਆਂ ਦੇ ਰਿਲੇਟਡ?
ਮੈਨੂੰ ਲੱਗਦਾ ਆਪਾਂ ਬਹੁਤ ਦੂਰ ਚਲੇ ਗਏ।
Nobody did that. ਨਹੀਂ ਨਹੀਂ ਨਹੀਂ, ਹੁਣ ਮੈਨੂੰ ਨਹੀਂ, ਕਮ ਟੂ ਦਾ ਨਹੀਂ ਹੈ, ਮੈਨੂੰ ਹੁਣ ਚੱਜ ਨਾਲ ਦੱਸ ਲੈਣ ਦਿਓ।
ਵੀ ਕਮ ਟੂ ਦਾ
ਦੂਜੀਆਂ ਸਰਕਾਰਾਂ ਦੇ ਵੇਲੇ ਇਹੋ ਜਿਹਾ ਪੁਆਇੰਟ ਸੀਗਾ ਕਿ ਮੰਤਰੀ ਨੂੰ ਤੇ ਮਿਲਣ ਦੀ ਬੜੀ ਦੂਰ ਦੀ ਗੱਲ ਸੀਗੀ, ਐਮਐਲਏ ਨੂੰ ਵੀ ਨਹੀਂ ਮਿਲਿਆ ਜਾਂਦਾ ਸੀਗਾ। ਇੰਨਾ ਜ਼ਿਆਦਾ ਹਾਈ ਪ੍ਰੋਫਾਈਲ ਸਟੇਟਸ ਹੁੰਦਾ ਸੀਗਾ, ਉਹਦੇ ਪੀਏ ਗਾਂਹ ਗਾਂਹ ਨੰਬਰ ਦਿੱਤੇ ਜਾਂਦੇ ਸੀਗੇ। ਐਮਐਲਏ ਇੱਕ ਬਹੁਤ ਵੱਡਾ ਮਤਲਬ ਜਿਵੇਂ ਗੁੰਡਾ ਹੁੰਦਾ ਐ, ਮਤਲਬ ਪ੍ਰਭਾਵ ਹੁੰਦਾ ਸੀਗਾ ਮੰਤਰੀ ਦੀ, ਉਹਦੇ ਤਾਂ ਦੀ ਗੱਲ ਹੁੰਦੀ ਸੀਗੀ। ਬਟ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਦੇਖੋ, ਮੰਤਰੀ and MLAs both are sitting in the villages. ਜਦੋਂ ਸਾਡੀ ਯੁੱਧ ਨਸ਼ਿਆਂ ਦੇ ਵਿਰੁੱਧ ਦੀਆਂ ਮੀਟਿੰਗਸ ਹੋਈਆਂ ਨੇ, ਇੱਕ ਇੱਕ ਪਿੰਡ ਦੀਆਂ ਮੀਟਿੰਗਸ ਉਹਨਾਂ ਨੇ ਅਟੈਂਡ ਉਸ ਤੋਂ ਬਾਅਦ ਹਾਂ, ਸਾਰੇ ਅਪਰੋਚੇਬਲ ਆ।
ਸਾਰੇ ਅਪਰੋਚੇਬਲ ਆ, ਸਾਰੇ ਅਪਰੋਚੇਬਲ ਆ। ਇਹ ਔਨ ਕੈਮਰਾ ਜੀ, ਸਾਰੇ ਅਪਰੋਚੇਬਲ ਆ, ਜਿਹਨੂੰ ਮਰਜ਼ੀ ਹੁਣੇ ਫੋਨ ਲਾ ਲਿਓ। ਤੁਹਾਡੀ ਕੰਸਟੀਟਿਊਂਸੀ 'ਚ ਬੈਠਦੇ ਆ ਇਹ?
ਕੌਣ?
ਇਹ ਐਮਐਲਏਜ਼, ਐਮਪੀਜ਼ ਤੁਹਾਡੇ
ਐਬਸੋਲੂਟਲੀ।
ਆਨਸਰੇਬਲ ਆ? ਮੈਨੂੰ ਲੱਗਦਾ ਆਨਸਰੇਬਲ ਤਾਂ ਕੋਈ ਰਿਹਾ ਹੀ ਨਹੀਂ ਤੁਹਾਡੇ ਵਾਲਾ।
ਨਹੀਂ ਨਹੀਂ, it's not about, ਇਹ ਤੇ ਨਾ ਭੰਡਣਾ ਹੁੰਦਾ ਹੈ, ਇਹ ਕਿਸੇ ਨੂੰ ਨੈਗੇਟਿਵ ਵਿਖਾਉਣਾ ਹੈ। ਯੁੱਧ ਨਸ਼ਿਆਂ ਵਿਰੁੱਧ ਦੇ ਜਿੰਨੇ ਪ੍ਰੋਗਰਾਮਸ ਹੋਏ ਹੈ, ਠੀਕ ਹੈ, ਕਟਾਰੂ ਚੱਕ ਜੀ, ਮੈਂ ਇੱਧਰ ਦੀ ਮਿਨਿਸਟਰਸ ਦੀ ਗੱਲ ਕਰ ਲੈਂਦੀ ਆ, ਤੁਹਾਨੂੰ ਇੱਥੇ ਦੱਸ ਦਿੰਦੀ ਆ। ਕਟਾਰੂ ਚੱਕ ਜੀ, ਲਾਲ ਸਿੰਘ ਕਟਾਰੂ ਚੱਕ ਆਪਣੀ ਹਰ ਇੱਕ ਅਸੈਂਬਲੀ ਦੇ ਵਿੱਚ ਨਸ਼ਿਆਂ ਦਾ ਪ੍ਰੋਗਰਾਮ ਅਟੈਂਡ ਕਰਦੇ ਰਹੇ ਆ। ਲਾਲਜੀਤ ਭੁੱਲਰ ਜੀ ਮਿਨਿਸਟਰ ਹੈ ਨਾ, ਆਪਣੀ ਹਰ ਇੱਕ ਅਸੈਂਬਲੀ ਦਾ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਪ੍ਰੋਗਰਾਮ ਅਟੈਂਡ ਕਰਦੇ ਰਹੇ ਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਲੈ ਲੈਂਦੇ ਹਾਂ ਧਾਲੀਵਾਲ ਸਾਹਿਬ। ਧਾਲੀਵਾਲ ਸਾਹਿਬ ਆਪਣੀਆਂ ਜਿੰਨੀਆਂ ਅਸੈਂਬਲੀਜ਼ ਦੇ ਪ੍ਰੋਗਰਾਮ ਪਿੰਡਾਂ ਦੇ ਵਿੱਚ, ਇੱਕ ਇੱਕ ਪਿੰਡ ਦੇ ਵਿੱਚ ਜਾ ਕੇ ਆਪਣੀਆਂ ਨਸ਼ੇ ਦੀਆਂ ਵਿਰੁੱਧ ਦੀਆਂ ਮੀਟਿੰਗਸ ਅਟੈਂਡ ਕਰਦੇ ਰਹੇ। ਜਿੰਨੇ ਮੇਰੇ ਮਾਝੇ ਦੇ ਐਮਐਲਏ ਮਿਨਿਸਟਰਸ ਆ, each and everybody, and I am talking about others also, ਠੀਕ ਹੈ? ਮੇਰੀ ਜ਼ੋਨ ਮਾਝਾ ਹੈ, ਮੈਨੂੰ ਪਤਾ ਹੈ ਨਾ, ਮੈਂ ਸਾਰੀਆਂ ਚੀਜ਼ਾਂ ਮੋਨੀਟਰ ਕਰਦੀ ਰਹੀ ਹਾਂ। ਹਰ ਕੋਈ ਇਨਸਾਨ ਜਿਹੜਾ ਹੈ, ਜਿੱਥੇ ਕਿਤੇ ਕਦੀ ਕਿਸੇ ਐਮਐਲਏ ਨੂੰ ਕੈਬਨਿਟ ਮੀਟਿੰਗ ਆ ਜਾਂਦੀ ਸੀਗੀ ਜਾਂ ਮਿਨਿਸਟਰ ਨੂੰ ਆ ਜਾਂਦੀ ਸੀਗੀ, ਉਸ ਟਾਈਮ ਦੇ ਉੱਤੇ ਚੇਅਰਮੈਨ ਦੀ ਡਿਊਟੀ ਲੱਗਦੀ ਸੀਗੀ ਕਿ ਤੁਸੀਂ ਜਾ ਕੇ ਪਿੰਡ ਦੇ ਵਿੱਚ ਜਾ ਕੇ ਮੀਟਿੰਗ ਕਰੋਗੇ। ਮਤਲਬ ਇੰਨੀ ਸਿੰਸੀਅਰਿਟੀ ਦੇ ਨਾਲ ਇਹ ਕੈਂਪੇਨ ਰਨ ਹੋਇਆ ਆ, ਇਹਦੀ ਇੰਨੀ ਸਿੰਸੀਅਰਿਟੀ ਦੇ ਨਾਲ ਤਿੰਨ ਚਾਰ ਚੀਜ਼ਾਂ ਦੇ ਉੱਤੇ ਧਿਆਨ ਦਿੱਤਾ ਗਿਆ ਹੈ। ਸਾਡੇ ਡਾਕਟਰ ਬਲਬੀਰ ਹੈਲਥ ਮਿਨਿਸਟਰ ਨੇ ਸਾਰੇ ਡੀ ਐਡਿਕਸ਼ਨ ਸੈਂਟਰਸ, ਜਿੰਨੇ ਰੀਹੈਬਿਲਿਟੇਸ਼ਨ ਸੈਂਟਰ ਸੀਗੇ, ਉਹਨਾਂ ਨੂੰ ਅੱਜ ਤੁਸੀਂ ਉਹਨਾਂ ਦੀ ਸੂਰਤ ਵੇਖੋ ਜਾ ਕੇ, ਏਸੀ ਲੱਗੇ ਹੈ, ਸਾਫ਼ ਗੱਦੇ ਲੱਗੇ ਹੈ, ਪੇਸ਼ੈਂਟਸ ਦੀ ਹਾਲਤ ਦੇਖੋ ਜਾ ਕੇ। ਪਹਿਲੋਂ ਦੀਆਂ ਸਰਕਾਰਾਂ ਨੂੰ ਦੇਖੋ ਜਾ ਕੇ ਕਿ ਜਿੱਥੇ ਘੱਟਾ ਇੰਨਾ ਇੰਨਾ ਜੰਮਿਆ ਹੁੰਦਾ ਸੀਗਾ, ਕੋਈ ਜਾ ਕੇ ਨਹੀਂ ਦੇਖਦਾ ਸੀਗਾ। ਨਹੀਂ, ਬਟ ਜਿਹੜੇ ਕੰਮ ਵੇਖੋ, ਜਿਹੜਾ ਕੋਈ ਕੋਈ ਇਨਸਾਨ ਵਧੀਆ ਕੰਮ ਕਰਦਾ ਨਾ, we should appreciate those people. ਦੂਜੀ ਗੱਲ ਇਹ ਹੈ, ਜੇ ਤੁਸੀਂ ਗੱਲ ਕਰ ਰਹੇ ਹੋ ਕਿ ਇੱਕਦਮ ਸਾਰੀਆਂ ਚੀਜ਼ਾਂ ਠੀਕ ਹੋ ਜਾਂਦੀਆਂ, ਭਾਜੀ ਵੇਖੋ, 70 ਸਾਲ ਦਾ ਪਾਇਆ ਹੋਇਆ ਗੰਦ ਐਡੀ ਛੇਤੀ ਨਹੀਂ ਹੂੰਝਿਆ ਜਾ ਸਕਦਾ। ਜਿੱਥੇ ਇੰਨੀਆਂ ਸਾਰੀਆਂ ਗੁੰਝਲਾਂ ਹੋਣ ਨਾ, ਉਹਨੂੰ ਕੱਢਦੇ ਕੱਢਦੇ ਨਾ ਟਾਈਮ ਲੱਗ ਜਾਂਦਾ ਹੈ। And we are not that experienced politician. Right now I'm sitting front of you, I am not a politician, ਠੀਕ ਹੈ ਜੀ? I am a social activist, I am an actress, I am learning a part, ਠੀਕ ਹੈ? ਮੈਂ ਹੌਲੀ ਹੌਲੀ ਚੀਜ਼ਾਂ ਸਿੱਖ ਰਹੀ ਹਾਂ। ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, because ਸਾਨੂੰ ਇਹਨਾਂ ਵਾਂਗੂ ਮੈਨੀਪੂਲੇਸ਼ਨ ਨਹੀਂ ਆਂਦੀ ਜਾਂ ਸਾਨੂੰ ਇਹਨਾਂ ਵਾਂਗੂ ਜਿਹੜੇ ਗੰਢੇ ਹੋਏ ਲੋਕੀ ਨਹੀਂ ਅਸੀਂ ਰੱਖੇ ਹੋਏ, ਪੁਲਿਸ ਪ੍ਰਸ਼ਾਸਨ ਜਿਨ੍ਹਾਂ ਨੂੰ 50-50 ਲੱਖ ਰੁਪਇਆ ਦੇ ਕੇ ਅਸੀਂ ਐਸਐਚਓ ਬਣਾਇਆ ਹੋਵੇ ਜਾਂ ਕੁਝ ਬਣਾਇਆ ਹੋਵੇ, ਠੀਕ ਹੈ? It's very difficult to cope up in the government when the ਪ੍ਰਸ਼ਾਸਨ is certainly somehow ਕਿਤੇ ਨਾ ਕਿਤੇ ਉਹਨਾਂ ਦੇ ਨਾਲ ਚੱਲਦਾ ਹੋਵੇ। ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਨਵੇਂ ਐਮਐਲਏਜ਼ ਹੈ, ਨਵੇਂ ਮਿਨਿਸਟਰਸ ਹੈ, ਉਹ ਮਿਨਿਸਟਰ ਬਣ ਗਏ ਜਿਨ੍ਹਾਂ ਨੇ ਜਿਹੜੇ ਆਮ ਘਰਾਂ ਚੋਂ ਲੋਕੀ ਉੱਠ ਕੇ ਬਣੇ ਆ, ਠੀਕ ਹੈ? ਇਹਨਾਂ ਨੇ ਤੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਇੱਕ ਮਾਈਂਡ ਸਟਕ ਰੱਖਿਆ ਸੀਗਾ, ਨਹੀਂ ਐਮਐਲਏ ਦਾ, ਇੱਕ ਮਿੰਟ, ਐਮਐਲਏ ਦਾ ਮੁੰਡਾ ਹੀ ਐਮਐਲਏ ਬਣ ਸਕਦਾ ਹੈ, ਐਮਐਲਏ ਦਾ ਮਿਨਿਸਟਰ ਦਾ ਮੁੰਡਾ ਹੀ ਮਿਨਿਸਟਰ ਬਣਦਾ। Now also in other parties, I don't want to take the names, ਤੁਹਾਨੂੰ ਵੀ ਪਤਾ ਹੈ, but is the in Aam Aadmi Party it's not like that. Aam Aadmi Party ਦੇ ਵਿੱਚ ਜਿਹੜਾ ਵੀ ਕ੍ਰੈਡੀਬਲ ਬੰਦਾ ਹੈ, ਜਿਹੜਾ ਵੀ ਐਫੀਸ਼ੀਐਂਟ ਬੰਦਾ ਹੈ, ਜਿਹੜਾ ਬੰਦਾ ਪੜ੍ਹਿਆ ਲਿਖਿਆ ਹੈ, ਜਿਹੜਾ ਬੰਦੇ ਦੀ ਸੋਚ ਵਧੀਆ ਹੈ, ਠੀਕ ਹੈ, ਉਹ ਬੰਦਾ ਅੱਗੇ ਆ ਕੇ ਕੰਮ ਕਰ ਸਕਦਾ ਹੈ, ਉਹਦਾ ਫਿਊਚਰ ਹੈ ਪੋਲਿਟਿਕਸ ਦੇ ਵਿੱਚ, ਠੀਕ ਹੈ? ਇਹਨਾਂ ਦੂਜੀਆਂ ਪਾਰਟੀਆਂ ਦੇ ਵਿੱਚ I don't think so, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਲੋਕਾਂ ਦੀ, ਬਟ ਉਹਨਾਂ ਵਿਚਾਰੇ ਬੱਚਿਆਂ ਦਾ ਕੋਈ ਫਿਊਚਰ ਨਹੀਂ ਹੁੰਦਾ। ਉਹਨਾਂ ਨੂੰ ਲੀਡਰ ਸਿਰਫ ਯੂਜ਼ ਕਰਦੇ ਆ ਐਂਡ ਥਰੋ ਕਰਦੇ ਆ। ਜਿਹੜੇ ਬੱਚੇ ਦੇ ਵਿੱਚ ਥੋੜੀ ਜੀ ਕੁਆਲਿਟੀ ਵੀ ਹੁੰਦੀ ਹੈ ਨਾ, ਐਜੂਕੇਟਿਡ ਹੁੰਦਾ ਹੈ ਵੀ, ਜਿਹੜੇ 'ਚ ਥੋੜੀ ਐਫੀਸ਼ੀਐਂਸੀ ਹੁੰਦੀ ਹੈ, ਉਹ ਅੱਗੇ ਆ ਸਕਦਾ, ਬਟ ਉਹਨੂੰ ਖਤਮ ਕਰ ਦਿੰਦੇ ਆ।
And you know the truth. I'm sitting in the Gurdwara Sahib, I'm telling you the truth. ਐਵੇਂ ਹੁੰਦਾ ਆ, ਕਦੀ ਵੀ ਕੋਈ ਕਿਸੇ ਨੂੰ ਐਫੀਸ਼ੀਐਂਟ ਬੰਦੇ ਨੂੰ ਅੱਗੇ ਨਹੀਂ ਆਉਣ ਦਿੰਦੇ।
ਮੇਰਾ ਥੋੜਾ ਜਿਹਾ ਪਰਸਪੈਕਟਿਵ ਵਿੱਚ ਵੱਖਰਾ। ਆਮ ਆਦਮੀ ਪਾਰਟੀ ਨੇ ਵਾਅਦਾ ਤੇ ਇਹੀ ਕੀਤਾ ਸੀ, ਪਰ ਹੁਣ ਤੁਸੀਂ ਦੇਖ ਲਓ, ਜਿੰਨੇ ਆ ਤੁਸੀਂ ਲੁਧਿਆਣੇ ਵਾਲੀ ਇਲੈਕਸ਼ਨ ਤੋਂ ਲੈ ਲਓ, ਆਮ ਘਰਾਂ ਦਾ ਤਾਂ ਬੰਦਾ ਹੈ ਹੀ ਨਹੀਂ ਹੈ ਕੋਈ।
It's not about ਆਮ ਘਰ ਦਾ ਬੰਦਾ।
ਤੁਸੀਂ ਲਾਭ ਸਿੰਘ ਉਗੋਕੇ ਨੂੰ ਅੱਗੇ ਕਿਉਂ ਨਹੀਂ ਆਉਣ ਮਿਨਿਸਟਰੀ?
ਨਹੀਂ, ਵੇਖੋ, ਮੇਰੀ ਗੱਲ ਸੁਣੋ,
ਹਾਂ, ਮੈਂ ਉਹੀ ਕਹਿਣਾ ਜੀ, ਆਪਾਂ ਡਿਸਕਸ਼ਨ ਕਰੀਏ, but back to the please, ਆਪਾਂ ਹੜ੍ਹ ਤੇ ਆਉਨੇ ਆ। ਹੁਣ ਪਾਲਿਸੀ ਕੀ ਆ, ਕਿਵੇਂ ਰਿਵਾਈਵ ਕਰਨਾ ਆ ਪੰਜਾਬ ਦੇ ਇਸ ਏਰੀਆਜ਼ ਨੂੰ ਜਿਨ੍ਹਾਂ ਜਿਹੜੇ ਬਹੁਤ ਮੇਜਰ ਹਿੱਟ ਹੋਏ ਆ?
See, listen, it's about right now party agenda is to help each and everybody.
ਕੁਝ ਗੱਲ ਹੋਈ?
Party agenda is to help each and everybody above the party line. ਠੀਕ ਹੈ, ਪਿੰਡਾਂ ਦੇ ਵਿੱਚ ਜਾਓ, ਉਹਨਾਂ ਦੀ ਹੈਲਪ ਕਰੋ। ਸਾਡੀ ਸਾਰਿਆਂ ਦੀ ਇਹੀ ਡਿਊਟੀ ਹੈ ਔਰ ਅਸੀਂ ਕਰ ਵੀ ਰਹੇ ਹਾਂ। ਔਰ ਜਦੋਂ ਤੱਕ ਹੁਣ ਪਾਣੀ ਥੱਲੇ ਵੀ ਚਲੇ ਗਿਆ, ਬਟ ਇਸ ਤੋਂ ਬਾਅਦ ਵੀ ਕਿਸਾਨਾਂ ਨੂੰ ਲੋੜ ਹੈ ਸਾਡੀ, ਉਹਨਾਂ ਨੂੰ ਲੋੜ ਹੈ ਜਿਨ੍ਹਾਂ ਦੀਆਂ ਫਸਲਾਂ ਡੁੱਬ ਗਈਆਂ, ਉਹਨਾਂ ਨੂੰ ਲੋੜ ਹੈ ਜਿਨ੍ਹਾਂ ਦਾ ਚਾਰਾ ਖਤਮ ਹੋ ਗਿਆ। ਇਨ ਦਿਸ ਗੁਰਦੁਆਰਾ, ਇਨ ਈਚ ਆਪਾਂ ਸੈਂਟਰਸ ਬਣਾਏ ਹੈ, ਮੈਡੀਕਲ ਟੀਮ ਹੈ ਸਾਡੀ, ਐਨੀਮਲ ਮੈਡੀਕਲ ਟੀਮ ਹੈ ਸਾਡੀ, ਜਿੰਨੀਆਂ ਟੀਮਸ ਲੱਗੀਆਂ ਹੋਈਆਂ ਨੇ, ਰਾਈਟ? ਸਾਰੇ ਜਾਣੇ ਇੱਥੇ ਆਉਂਦੇ ਆ, ਸਾਡੀਆਂ ਟਰਾਲੀਜ਼ ਲੱਗੀਆਂ ਨੇ, ਅਸੀਂ ਸਾਰੇ ਪਿੰਡਾਂ ਦੇ ਵਿੱਚ ਚਾਰਾ ਪਹੁੰਚਾਉਂਦੇ ਹਾਂ, ਖਾਣਾ ਪਹੁੰਚਾਉਂਦੇ ਹਾਂ। ਇਹ ਸਾਡੀ ਡਿਊਟੀ ਲੱਗੀ ਹੋਈ ਹੈ ਜਦੋਂ ਤੱਕ ਆਪਾਂ ਉਹਨਾਂ ਦੀ ਦੁਬਾਰਾ ਤੋਂ ਆਪਾਂ ਉਹਨਾਂ ਦੀ ਲੈਂਡ ਨੂੰ ਸਹੀ ਨਹੀਂ ਕਰਤਾ, ਪਾਣੀ ਥੱਲੇ ਨਹੀਂ ਚਲੇ ਗਿਆ, ਜੋ ਦੁਬਾਰਾ ਤੋਂ ਉਹਨਾਂ ਦੇ ਪੱਠੇ ਨਹੀਂ ਲੱਗ ਗਏ, ਚੀਜ਼ਾਂ ਨਹੀਂ ਲੱਗ ਗਈਆਂ, till that time we all are there to help them.